ਸਾਰੇ ਜਾਣੇ ਹਥਿਆਰ ਚੱਕੋ, ਸਾਰੇ ਜਾਣੇ ਚੱਲੋ ਬਾਰਡਰ ਤੇ ਚੱਲਦੇ ਆਂ, ਮੈਂ ਵੀ ਚੱਲੂ ਤੁਹਾਡੇ ਨਾਲ। ਸਾਰਿਆਂ ਨੂੰ ਠੋਕ ਕੇ ਆਉਣੇ ਆ ਜਿਹੜੇ ਤਿੰਨ ਪੰਜ ਕਰਦੇ ਆ।
ਸਾਨੂੰ ਪੰਜਾਬ ਖੋਲ ਕੇ ਦੇਣਾ ਬਾਰਡਰ ਬਾਗਾ, ਅਸੀਂ ਅੰਦਰ ਕੁੱਟ ਕੇ ਵੱਢ ਕੇ ਆਵਾਂ, ਕੱਲੇ ਕੱਲੇ ਨੂੰ ਵੱਢ ਕੇ ਆਵਾਂਗੇ, ਕੱਲੇ ਕੱਲੇ ਵੱਢ ਕੇ ਇਹਨਾਂ ਦੇ ਘਰ ਚ ਅੱਗ ਲੱਗੇ ਪੰਜ।
ਬਹੁਤ ਮਾੜਾ ਹੋਇਆ ਜੀ, ਬਹੁਤ ਮਾੜਾ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ, ਰੋਣਾ ਆਉਂਦਾ। ਹਿੰਦੂਆਂ ਨੂੰ ਕੱਢ ਕੇ ਮਾਰਿਆ ਸਾਡੇ ਭਰਾ ਨੇ ਹਿੰਦੂ।
ਸਾਡੇ ਭਾਰਤ ਸਰਕਾਰ ਦੀ 80 ਪੈਸੇ ਗਲਤੀ ਹੈ ਕਿ ਸਾਡੀ ਇੰਟੈਲੀਜੈਂਸ ਫੇਲ ਹੋ ਗਈ ਹੈ।
ਉਹਦਾ ਜਵਾਬ ਦੇਣਾ ਹੀ ਚਾਹੀਦਾ, ਜਿੱਦਾਂ ਉਹਨਾਂ ਨੇ ਕੀਤਾ ਉਸ ਤਰ੍ਹਾਂ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ।
ਬਹੁਤ ਮਾੜਾ ਕੰਮ ਹੋਇਆ ਜੀ, ਬਹੁਤ ਮਾੜਾ ਕੰਮ ਹੋਇਆ।
ਤੁਸੀਂ ਮਾਰਤਾ ਬੇਕਸੂਰ ਨੂੰ ਤੇ ਜਾਤ ਪੁੱਛ ਕੇ ਮਾਰਤਾ, ਕੋਈ ਤਰੀਕਾ ਥੋੜ੍ਹੀ ਹੈ।
ਪਾਕਿਸਤਾਨ ਵਾਲਿਆਂ ਨੇ ਸਾਡਾ ਪਿੱਛਾ ਨਹੀਂ ਛੱਡਣਾ, ਇਹ ਸਾਰੀ ਉਮਰ ਰੱਦੀ ਕਰਦੇ ਰਹਿਣਾ।
ਬੜਾ ਦੁੱਖ ਹੋਇਆ, ਪਰਮਾਤਮਾ ਇੱਦਾਂ ਦੇ ਦਿਨ ਕਿਸੇ ਨੂੰ ਵੀ ਨਾ ਦਿਖਾਵੇ।
ਸਰਕਾਰ ਨੂੰ ਐਕਸ਼ਨ ਕੀ, ਜਿਹੜੇ ਬੰਦੇ ਮਿਲਦੇ ਇਹਨਾਂ ਨੂੰ ਗੋਲੀ ਮਾਰੀ ਜਾਣ।
ਇਹਨਾਂ ਗੋਲੀ ਨਾਲ ਛੂਟ ਕਰਨਾ ਚਾਹੀਦਾ ਜਿਹੜੇ ਉਗਰਵਾਦੀ ਇੱਥੇ ਪੈਦਾ ਹੋ ਰਿਹਾ।
2 मिनट में पाकिस्तान को खत्म कर दो।
ਜਿੱਥੇ 2000 ਬੰਦਾ ਘੁੰਮਦਾ ਪਿਆ, ਜਿਹੜਾ ਪਤਾ ਕਿ ਪਾਕਿਸਤਾਨ ਦੇ ਨਾਲ ਲੱਗਦਾ ਏਰੀਆ ਜਿਹਦਾ ਅਸੀਂ ਵਿਵਾਦਾਂ 'ਚ ਹੀ ਰਹਿੰਦੇ ਹਾਂ, ਪਰ ਉੱਥੇ ਕੋਈ ਫੋਰਸ ਦਾ ਬੰਦਾ ਹੀ ਨਹੀਂ।
ਹੱਸਦੇ ਖੇਡਦੇ ਦੁਨੀਆ ਉੱਤੇ ਗਈ, ਆਪਣੇ ਇੰਜੋਏ ਕਰ ਰਹੇ ਸੀ, ਉਹਨਾਂ ਨੂੰ ਕੀ ਪਤਾ ਸੀ ਉਹਨਾਂ ਨੇ ਵਾਪਸ ਆਉਣਾ।
ਮਰਿਆ ਸੱਪ ਗਲੇ 'ਚ, ਇਹ ਰਹਿਣਾ ਹੀ ਰਹਿਣਾ। ਜੰਗ ਲੱਗੂ ਵੀ ਤੇ ਹਿੰਦੁਸਤਾਨ ਨੂੰ ਜ਼ਿਆਦਾ ਨੁਕਸਾਨ ਹੈ, ਕਿਉਂ ਉਹਨਾਂ ਪੱਲੇ ਕੱਖ ਨਹੀਂ ਹੈਗਾ।
ਵਾਕਈ ਮਾੜਾ ਕੰਮ ਹੋਇਆ, ਨਹੀਂ ਹੋਣਾ ਚਾਹੀਦਾ ਸੀ। ਉਹ ਵਿਚਾਰੇ ਵਿਚਾਰੇ ਇਹ ਟੂਰ ਤੇ ਗਏ ਆ, ਹੋਏ ਤੇ ਮਾੜੇ ਹੀ ਆਏ ਤੇ।
ਇੱਕ ਛੋਟੀ ਜਿਹੀ ਨਾਕਾਮੀ ਸਰਕਾਰ ਦੀ, 26 ਬੰਦੇ ਤਾਂ ਸਾਡੇ ਸ਼ਹੀਦ ਹੋਈ ਹੋਏ, ਉੱਥੇ ਕਿੰਨੇ ਲੱਖ ਦੀ ਆਬਾਦੀ ਹੈ, ਉਹ ਵਿਚਾਰੇ ਜਿੰਦੇ ਜੀ ਸ਼ਹੀਦਾਂ ਦੇ ਬਰਾਬਰ ਹੋ ਗਏ, ਮਰੇ ਦੇ ਬਰਾਬਰ ਹੋ ਗਏ। ਬੇਰੋਜ਼ਗਾਰ ਮਰੇ ਦੇ ਬਰਾਬਰ, ਜੇ ਕੰਮ ਨਹੀਂ ਹੋਏਗਾ ਬੱਚੇ ਕਿੱਦਾਂ ਪਾਲਣਗੇ?
ਅੱਜ ਵੇਲਾ ਪਾਕਿਸਤਾਨ ਦੇ ਖਿਲਾਫ ਸਖਤ ਐਕਸ਼ਨ ਲੈਂਦਾ। ਪਾਣੀ ਰੋਕਣ ਨਾਲ ਕੁਝ ਨਹੀਂ ਹੋਣਾ, ਇਹਨਾਂ ਦੀ ਜਿਹੜੀ ਬਾਣੀ ਵੀ ਹੈ ਜ਼ਹਿਰੀਲੀ, ਉਹ ਵੀ ਰੋਕਣੀ ਪਏਗੀ।
ਸਰਕਾਰ ਨੂੰ ਪੂਰਾ ਡੰਡਾ ਦੇਣਾ ਚਾਹੀਦਾ ਜੀ, ਪੂਰਾ ਜ਼ੋਰ ਲਾਉਣਾ ਚਾਹੀਦਾ, ਜਿਹੜਾ ਹੈਗਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਗਲੇ ਪਿਕਨਿਕ ਮਨਾਉਣ ਗਏ ਨੇ, ਸਾਨੂੰ ਉੱਥੇ ਲੁਧਿਆਣੇ ਬੈਠੇ ਮਨ ਨੂੰ ਹੋਲ ਪੈਂਦੇ ਪਏ ਨਹੀਂ ਹੈ। ਜੰਮੂ ਤੋਂ ਕਸ਼ਮੀਰ ਜਾਣ ਤੇ ਤਾਂ ਜੀ ਹੁਣ ਦਿਲ ਨਹੀਂ ਕਰਦਾ, ਹੁਣ ਤਾਂ ਬਹੁਤ ਡਰ ਲੱਗਦਾ ਵੀ ਜਿਹੜਾ ਭਾਣਾ ਵਰਤਿਆ।
ਬਹੁਤ ਮਾੜਾ ਹੋਇਆ। ਅਸੀਂ ਮੋਦੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਸਾਡੇ ਪ੍ਰਧਾਨ ਮੰਤਰੀ ਹੈ, ਸਾਡੇ ਟੀਮ ਦੇ ਕੈਪਟਨ ਨੇ, ਉਹ ਸਖਤ ਤੋਂ ਸਖਤ ਕਾਰਵਾਈ ਕਰਨ।
ਮੋਦੀ ਨੂੰ ਫਾਇਦਾ ਬੜਾ ਇਸ ਵੇਲੇ, ਪੀਓਕੇ ਲੈ ਲਿਓ ਇਹਦੀ ਆੜ 'ਚ।
ਸਰਕਾਰ ਕੋਈ ਸਖਤ ਹੋਣੀ ਚਾਹੀਦੀ ਥੋੜ੍ਹੀ ਬਹੁਤੀ, ਇੰਨੀ ਢਿੱਲ ਨਹੀਂ ਦੇਣੀ ਚਾਹੀਦੀ ਉਹਨਾਂ ਨੂੰ ਜਿਹੜੀ ਆਣ ਕੇ ਮਾਰ ਜਾਣ।
ਆਪਾਂ ਕਹਿੰਦੇ ਨੇ ਕਿ ਇੱਕ ਸਮੁੰਦਰ ਦੇ ਵਿੱਚ ਪੰਜ ਮੱਛੀਆਂ ਗੰਦੀਆਂ ਤਲਾਬ ਦੇ ਵਿੱਚ ਹੁੰਦੀਆਂ ਹੀ ਹੁੰਦੀਆਂ। ਇਸ ਕਰਕੇ ਹਰ ਕੌਮ ਦੇ ਵਿੱਚ ਕੋਈ ਵੀ ਮਜ਼ਹਬ ਲੈ ਲਓ, ਉਹਦੇ ਵਿੱਚ 5-10 ਬੰਦੇ ਗੰਦੇ ਹੁੰਦੇ ਨੇ, ਚਾਹੇ ਉਹ 5-10 ਬੰਦਿਆਂ ਦੇ ਚੱਕਰ 'ਚ ਪੂਰੀ ਕੌਮ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ।
ਟੂਰਿਸਟ ਗਏ ਬੰਦੇ, ਸੈਰ ਕਰਨ ਤੇ ਗਏ, ਛੋਟੀ ਛੋਟੀ ਉਮਰਾਂ ਮਾਰਦੇ, 18 ਸਾਲ ਦਾ ਮੁੰਡਾ ਮਾਰਤਾ ਉਹਨਾਂ ਨੇ। ਸਾਡੇ ਖੋਲ ਦਾ ਖੂਨ, ਅਸੀਂ ਵੀ ਦੇਸ਼ ਭਗਤ ਹਾਂ, ਸਾਡਾ ਭਾਰਤ ਇੱਕੋ ਹੀ ਆ। ਲੜੂਗਾ ਤੇ ਗੋਲੀਆਂ ਨਾਲ ਉਡਾ ਦੇਣ ਪਾਕਿਸਤਾਨ ਨੂੰ।
ਕੀ ਕਰਨਾ ਚਾਹੀਦਾ ਹੁਣ ਸਰਕਾਰ ਨੂੰ?
ਉਡਾਉਣਾ ਚਾਹੀਦਾ ਸਾਰਿਆਂ ਨੂੰ, ਪਾਕਿਸਤਾਨ ਨੂੰ ਸਾਰਾ ਉਡਾ ਦੇਣਾ।
सरकार को सख्त से सख्त एक्शन लेना चाहिए पाकिस्तान के खिलाफ, उसका सारा राशन पानी बंद करना चाहिए, उस पर जो है सो उसको ख़त्म कर देना चाहिए।
ਅੱਜ ਦੇ ਮਾਹੌਲ ਦੇ ਵਿੱਚ ਜੰਮੂ ਕਸ਼ਮੀਰ ਜਾਣਾ ਸਹੀ ਹੈ ਕਿ ਨਹੀਂ?
ਕਿੱਥੇ ਸਹੀ ਹੈ ਜੀ, ਕੋਈ ਸੇਫ ਹੀ ਨਹੀਂ ਹੈਗੀ।
ਇਹ ਜਿਹੜੀ ਵੰਡੀ ਪਈ ਹੋਈ ਹੈ ਨਾ ਹਿੰਦੂ, ਮੁਸਲਿਮ, ਸਿੱਖ, ਈਸਾਈ ਤੇ ਜਾਤਾਂ ਪਾਤਾਂ ਦੀ, ਜਿੰਨੀ ਦੇਰ ਤੱਕ ਇਹ ਨਹੀਂ ਖਤਮ ਕਰਾਂਗੇ ਦੇਸ਼ ਵਿੱਚ ਇਹ ਵਾਲੀ ਘਟਨਾਵਾਂ, ਸ਼ਾਇਦ, ਮੈਂ ਮਾਫੀ ਚਾਹੁੰਦਾ, ਗੱਲ ਕਹਿੰਦੇ ਬੜਾ ਔਖਾ ਕਹਿ ਰਿਹਾ, ਸ਼ਾਇਦ ਫਿਰ ਹੋ ਸਕਦੀਆਂ ਨੇ।
ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਆਮ ਸੈਲਾਨੀਆਂ ਦੇ ਉੱਤੇ ਆਤੰਕਵਾਦੀਆਂ ਵੱਲੋਂ ਹਮਲੇ ਹੁੰਦੇ ਹੈ, ਜਿਸ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਸੈਲਾਨੀ ਹੈ ਉਹ ਘਾਇਲ ਹੁੰਦੇ ਨੇ ਤੇ ਸ਼ਹੀਦ ਹੁੰਦੇ ਨੇ। ਸੋ ਜਿਨ੍ਹਾਂ ਦੇ ਪਰਿਵਾਰ ਵਾਲੇ ਵੀ ਹੁਣ ਬਹੁਤ ਪਰੇਸ਼ਾਨ ਨੇ ਤੇ ਉਹ ਇਸੇ ਬਾਬਤ ਅਸੀਂ ਗੱਲਬਾਤ ਕਰਦੇ ਹਾਂ ਆਮ ਜਨਤਾ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਇਸ ਸਾਰੇ ਵਾਕਿਆ ਬਾਰੇ। ਸਰ, ਕਿਵੇਂ ਦੇਖਦੇ ਹੋ ਕਿ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਇੱਕ ਆਤੰਕੀ ਅਟੈਕ ਹੋਇਆ ਹੈ ਤੇ ਉਸ ਦੇ ਨਾਲ ਕਾਫੀ ਲੋਕਾਂ ਦੀਆਂ ਜਾਨਾਂ ਜਿਹੜੀਆਂ ਮਾਸੂਮ ਲੋਕਾਂ ਦੀਆਂ ਜਾਨਾਂ ਗਈਆਂ, ਕੀ ਸਮਝਦੇ ਹੋ ਇਹ ਸਾਰਾ ਪਿੱਛੇ ਹੁਣ ਕੀ ਕੁਝ ਕਰਨਾ ਚਾਹੀਦਾ?
ਹਾਂਜੀ। ਹੁਣ ਤੋਂ ਉਹਦਾ ਜਵਾਬ ਦੇਣਾ ਹੀ ਚਾਹੀਦਾ, ਜਿੱਦਾਂ ਉਹਨਾਂ ਨੇ ਕੀਤਾ ਉਸ ਤਰ੍ਹਾਂ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ। ਅਸੀਂ ਤੇ ਇਹੀ ਕਹਿੰਦੇ ਹਾਂ।
ਹਾਂ, ਕੀ ਲੱਗਦਾ ਸਿੱਧੇ ਤਰੀਕੇ ਜਿਵੇਂ ਲੋਕ ਬੋਲ ਰਹੇ ਨੇ ਕਿ ਪਾਕਿਸਤਾਨ ਦਾ ਹੱਥ ਹੈ, ਤੁਸੀਂ ਵੀ ਮੰਨਦੇ ਹੋ?
ਹਾਂਜੀ।
ਮੰਨਦੇ ਹੋ?
ਹਾਂਜੀ, ਮੰਨਦੇ ਆ।
ਸਰਕਾਰਾਂ ਨੂੰ ਕੀ ਐਕਸ਼ਨ ਲੈਣਾ ਚਾਹੀਦਾ?
ਹਰੇਕ ਸਰਕਾਰਾਂ ਨੂੰ ਜਿੱਦਾਂ ਦਾ ਉਹਨਾਂ ਨੇ ਕੀਤਾ ਉਸ ਤਰ੍ਹਾਂ ਹੀ ਇਲੈਕਸ਼ਨ ਨੂੰ ਉਹਦਾ ਜਵਾਬ ਦੇਣਾ ਹੀ ਚਾਹੀਦਾ।
ਹੂੰ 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 ਕਿਵੇਂ ਦੇਖਦੇ ਹੋ, ਕੀ ਕਰਨਾ ਚਾਹੀਦਾ ਹੁਣ ਸਰਕਾਰਾਂ ਦਾ ਕੀ ਐਕਸ਼ਨ ਹੋਣਾ ਚਾਹੀਦਾ?
ਬਹੁਤ ਮਾੜਾ ਕੰਮ ਹੋਇਆ ਜੀ, ਬਹੁਤ ਮਾੜਾ ਕੰਮ ਹੋਇਆ। ਸਰਕਾਰ ਦਾ ਐਕਸ਼ਨ ਨੈਲੇ ਪੇ ਦਲਾ ਕਰ ਦੋ, ਜਿੱਦਾਂ ਉਹਨਾਂ ਨੇ ਕੀਤਾ ਉੱਦਾਂ ਹੀ ਆਪਾਂ ਕਰੋ।
ਹੂੰ ਹੂੰ
ਹਾਂਜੀ, ਇੱਦਾਂ ਕਰੋ, ਵਪਾਰ ਵਗੈਰਾ ਸਾਰਾ ਬੰਦ ਕਰ ਦਿਓ, ਇੱਕ ਦੂਜੇ ਨਾਲ ਲੈਣ ਦੇਣ ਬੰਦ ਕਰ, ਸਭ ਕੁਝ ਬੰਦ ਕਰਨਾ ਚਾਹੀਦਾ ਬਸ।
ਅੱਛਾ, ਪੂਰੀ ਤਰ੍ਹਾਂ ਬਾਈਕਾਟ ਕਰਨਾ ਚਾਹੀਦਾ।
ਹਾਂ, ਬਾਈਕਾਟ ਪੂਰੀ ਤਰ੍ਹਾਂ ਕਰਨਾ ਚਾਹੀਦਾ।
ਤੁਸੀਂ ਮਾਰਤਾ ਬੇਕਸੂਰ ਨੂੰ ਤੇ ਜਾਣ ਬੁੱਝ ਕੇ ਮਾਰਤਾ, ਕੋਈ ਤਰੀਕਾ ਥੋੜ੍ਹੀ ਹੈ।
ਮਤਲਬ ਧਰਮ ਦੇਖ ਕੇ ਮਾਰੇ, ਖੂਨੀ ਖੂਨੀ ਖੇਲ ਖੇਲਿਆ ਗਿਆ।
ਤੇ ਨਹੀਂ ਚਲੋ ਧਰਮ ਦੇਖ ਕੇ ਵੀ ਇੱਕ ਇਨਸਾਨੀਅਤ ਕੋਈ ਕਿਸੇ ਦੇ ਪਾਸੇ ਟਿਕੇ ਕੋਈ ਬੰਦਾ, ਉਹ ਜੇ ਖੜੇ ਬੰਦੇ ਨੂੰ ਜਿਹਨੂੰ ਜੋ ਮਰਜ਼ੀ ਮਾਰੀ ਜਾਓ, ਉਹ ਜਾਨਵਰਾਂ ਵਾਲੇ ਕੰਮ ਕੀਤਾ ਵੀ ਇੱਕ ਡੰਗਰ ਖੜਾ ਉਹਨੂੰ ਸੋਟੀਆਂ ਮਾਰੀ ਜਾਓ, ਜੋ ਮਰਜ਼ੀ ਮਾਰੀ ਜਾਓ।
ਹੂੰ ਹੂੰ ਹੂੰ
ਇਹ ਤਾਂ ਪਾਕਿਸਤਾਨ ਜਦ ਤੱਕ ਸਾਡੇ ਨਾਲ ਹੈ, ਅਸੀਂ ਉਹਨਾਂ ਦੇ ਨਾਲ ਹੈਗੇ ਨਾ, ਪਰ ਪਾਕਿਸਤਾਨ ਵਾਲਿਆਂ ਨੇ ਸਾਡਾ ਪਿੱਛਾ ਨਹੀਂ ਛੱਡਣਾ। ਇਹ ਸਾਰੀ ਉਮਰ ਰੱਦੀ ਕਰਦੇ ਰਹਿਣਾ, ਨਾ ਉਹਨੇ ਖੇਡਣਾ ਨਾ ਖੇਡਣ ਦੇਣਾ। ਉਹਨੇ ਸਾਰੀ ਉਮਰ ਸਾਡੇ ਕਹਿੰਦੇ ਮਰਿਆ ਸੱਪ ਗਲੇ 'ਚ, ਇਹ ਰਹਿਣਾ ਹੀ ਰਹਿਣਾ। ਮੋਦੀ ਨੂੰ ਚਾਹੀਦਾ ਇਹ ਤਾਂ ਇਹਦਾ ਅੰਨੇ ਜਾਂ ਬੰਨੇ ਕੰਮ ਕਰੇ।
ਹੂੰ
ਮੈਨੂੰ ਨਹੀਂ ਲੱਗਦਾ ਕਿ ਜੰਗ ਲੜੂਗੀ।
ਹੂੰ ਬਿਲਕੁਲ
ਉਹਨਾਂ ਨੂੰ ਹਰਾਸਮੈਂਟ ਕਰ ਰਿਹਾ ਉਹ, ਹਰਾਸਮੈਂਟ ਕਰਕੇ ਨਾ ਉਹਨਾਂ ਨੂੰ ਇੰਨੇ ਕੁ ਤਕਲੀਫ ਦੇ ਦੂਗਾ ਨਾ, ਲੜਨ ਜੋਗੇ ਤਾਂ ਹੈ ਨਹੀਂ ਸਾਡੇ, ਕਿਸੇ ਵੀ ਪਾਸੇ ਨਹੀਂ ਲੜ ਸਕਦੇ ਉਹ, ਲੜ ਨਹੀਂ ਸਕਦੇ ਉਹ, ਸਾਡੇ ਬਰਾਬਰ ਨਹੀਂ ਹੈਗੇ ਉਹ।
ਜੀ।
ਮੋਦੀ ਕਹਿੰਦਾ ਚਲੋ ਅਸੀਂ ਦੇਖਾਂਗੇ, ਮੇਰੇ ਹਿਸਾਬ ਨਾਲ ਜੰਗ ਨਹੀਂ ਲੱਗੂਗੀ। ਜੰਗ ਲੱਗੂਗੀ ਤੇ ਹਿੰਦੁਸਤਾਨ ਨੂੰ ਜ਼ਿਆਦਾ ਨੁਕਸਾਨ ਹੈ, ਕਿਉਂ ਉਹਨਾਂ ਪੱਲੇ ਕੱਖ ਨਹੀਂ ਹੈਗਾ, ਉਹਨਾਂ ਪੱਲੇ ਕੱਖ ਨਹੀਂ ਹੈਗਾ।
ਹੂੰ ਬਿਲਕੁਲ।
ਉਹ ਸਾਨੂੰ ਡਰਾਵਾ ਦਿੰਦੇ ਆ, ਪਰਮਾਣੂ ਬੰਬ ਮਾਰ ਦਿਆਂਗੇ, ਇਹ ਕਰ ਦਿਆਂਗੇ, ਜੇ ਤੁਸੀਂ ਸਾਡਾ ਪਾਣੀ ਰੋਕਿਆ ਤਾਂ, ਪਾਣੀ ਰੋਕਿਆ ਤਾਂ ਅਸੀਂ ਬੰਬ ਮਾਰ ਦਿਆਂਗੇ।
ਹੂੰ
ਤੁਸੀਂ ਬੰਦਿਆਂ ਕਹਿੰਦੇ ਚਲੋ ਅਸੀਂ ਤੁਹਾਨੂੰ ਪਾਣੀ ਦਿੰਦੇ ਆ ਰਹੇ ਹਾਂ, ਦੇਵਾਂਗੇ। ਅਸੀਂ ਚਾਹੀਏ ਪਾਣੀ ਰੋਕ ਕੇ ਨਾ ਪੰਜਾਬ 'ਚ, ਹਿਮਾਚਲ 'ਚ, ਜੰਮੂ ਕਸ਼ਮੀਰ 'ਚ ਇਸਤੇਮਾਲ ਕਰ ਸਕਦੇ ਆ। ਇਹ ਅਮਰ ਅਬਦੁੱਲਾ ਕੀ ਕਹਿ ਰਿਹਾ? ਉਹ ਕਹਿ ਰਿਹਾ ਇਹ ਪਾਣੀ ਰੋਕ ਕੇ ਸਾਨੂੰ ਦਿਓ, ਤੁਸੀਂ ਪਾਕਿਸਤਾਨ ਨੂੰ ਦੇ ਕਿਉਂ ਰਹੇ ਹੋ ਪਾਣੀ? ਹੈ ਪਾਣੀ, ਸਾਨੂੰ ਪਾਣੀ ਦੀ ਲੋੜ ਹੈ। ਅਮਰ ਅਬਦੁੱਲਾ ਦੀ ਕੱਲ੍ਹ ਸਟੇਟਮੈਂਟ ਆਈ ਹੈ, ਉਹਨੇ ਬਹੁਤ ਵਧੀਆ ਕਿਹਾ ਕਿ ਇਹ ਪਾਣੀ ਤੋਂ ਰੋਕ ਲਓ ਸਾਡੇ ਲਈ, ਸਾਨੂੰ ਜੰਮੂ ਕਸ਼ਮੀਰ ਨੂੰ ਇਹ ਪਾਣੀ ਦਿਓ, ਪੰਜਾਬ ਨੂੰ ਦਿਓ, ਹਿਮਾਚਲ ਨੂੰ ਦਿਓ।
ਜੀ।
ਅਸੀਂ ਪਤਾ ਨਹੀਂ ਕਿਉਂ ਉਹਨਾਂ ਨੂੰ ਦੇਈ ਜਾ ਰਹੇ, ਦੇਈ ਕਿਹੜੇ ਜਲ ਸਮਝੌਤੇ ਕੀਤੇ ਹੋਏ ਆ, ਇੱਕ ਸ਼ਿਮਲਾ ਸਮਝੌਤਾ, ਪਤਾ ਨਹੀਂ ਕੀ ਕੀ ਕੀਤੇ ਹੋਏ ਆ ਉਹਨੇ ਸਾਨੂੰ।
ਹੂੰ
ਮੇਰੇ ਹਿਸਾਬ ਨਾਲ ਜੀ ਨਹੀਂ, ਪਰ ਹਾਂ ਮੋਦੀ ਨੂੰ ਫਾਇਦਾ ਬੜਾ ਇਸ ਵੇਲੇ, ਪੀਓਕੇ ਲੈ ਲਏ ਹੁਣ, ਇਹਦੀ ਆੜ 'ਚ।
ਲੱਗਦਾ ਕਿ ਮੋਦੀ ਸਾਹਿਬ ਹੁਣ ਪੂਰੇ ਫੁੱਲ ਔਨ ਐਕਸ਼ਨ ਦੇ ਵਿੱਚ ਆਣਗੇ?
ਨਹੀਂ, ਮੋਦੀ ਕਹਿ ਤਾਂ ਬਹੁਤ ਕੁਝ ਰਿਹਾ, ਕਹਿਣ 'ਚ ਗੱਲ 'ਚ ਬੜਾ ਦਮ ਹੈਗਾ, ਹੁਣ ਕੁਝ ਕਰਕੇ ਵੀ ਦਿਖਾਵੇ, ਪਰ ਮੈਨੂੰ ਨਹੀਂ ਲੱਗਦਾ ਕਿ ਮੋਦੀ ਲੜੇ।
ਗੱਲਾਂ ਦਾ ਕੀ ਰਹੇਗਾ ਮਤਲਬ?
ਗੱਲਾਂ ਦਾ ਕੀ ਹੈ ਕਿ ਉਹਨਾਂ ਨੂੰ ਨਾ ਇੱਕ ਉਹਨਾਂ ਨੂੰ ਬਰਡਨ ਪਾ ਦੂੰਗਾ ਦਿਮਾਗ 'ਚ ਕਿ ਮੋਦੀ ਸਾਡੇ ਲਈ ਹਲੂਆ ਹਊਆ ਹਊਆ। ਉਹਨੇ ਮੇਰੇ ਹਿਸਾਬ ਨਾਲ, ਬਾਕੀ ਦੇਖੋ ਹੁਣ ਕੀ ਕਹਿ ਸਕਦੇ ਪੋਲੀਟੀਸ਼ੀਅਨ ਦੇ ਬਾਰੇ, ਕੁਝ ਨਹੀਂ ਕਹਿ ਸਕਦੇ, ਪਰ ਉਹਨੇ ਇਦਾਂ ਹਊਆ ਬਣਾਤਾ ਹੈਗਾ। ਪਰ ਉਹਨਾਂ ਦੀ ਸਾਰੀ ਦੇਖੋ ਫੋਰਸ ਬਾਰਡਰ ਤੇ ਆ ਗਈ ਹੈ, ਕਦੀ ਅੱਗੇ ਕਰ ਰਿਹਾ, ਕਦੀ ਪਿੱਛੇ ਕਰ ਰਿਹਾ। ਉਹਨਾਂ ਕੋਲ ਇੰਨਾ ਈਵਨ then ਉਹਨਾਂ ਗੱਡੀਆਂ 'ਚ ਪਾਉਣ ਜੋਗਾ ਪੈਟਰੋਲ ਨਹੀਂ ਹੈਗਾ। ਮੋਦੀ ਨੇ ਦੋ ਚਾਰ ਵੱਡੀਆਂ ਪੰਜ ਗੱਡੀਆਂ ਨਾ ਖੱਬੇ ਸੱਜੇ ਕਰਤੀਆਂ ਤੇ ਉਹਨਾਂ ਦਾ ਪੈਟਰੋਲ ਵੀ ਗਿਆ। ਬਸ ਉਹਨਾਂ ਨੇ ਕਹਿਣਾ ਸਾਡੇ ਹੱਥ ਖੜੇ ਆ ਜੀ। ਫਿਰ ਅਮਰੀਕਾ ਨੂੰ ਕਹੂਗਾ ਸਾਡਾ ਸਮਝੌਤਾ ਕਰਾ ਦਿਓ, ਸਾਡਾ ਸਮਝੌਤਾ। ਇਹ ਹੋਣਾ ਐਂਡ ਸਮਝੌਤੇ ਹੀ ਹੈ। ਲੜਨ ਨਾਲ ਹਿੰਦੁਸਤਾਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈਗਾ। ਗੱਲ ਕਹਿ ਕੇ ਡਰਾ ਦਿੱਤਾ, ਅਸੀਂ ਤੁਹਾਡੇ ਤੇ ਐਕਸ਼ਨ ਕਰਾਂਗੇ, ਐਕਸ਼ਨ ਕਰਾਂਗੇ। ਮੇਰੇ ਹਿਸਾਬ ਨਾਲ ਜੰਗ ਨਹੀਂ ਲੜੂਗਾ। ਹਿੰਦੁਸਤਾਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ ਮੈਡਮ, ਬਹੁਤ ਜ਼ਿਆਦਾ ਨੁਕਸਾਨ ਹੈ। ਉਹਨਾਂ ਦੇ ਪੱਲੇ ਕੱਖ ਨਹੀਂ ਹੈਗਾ।
ਵਾਕਈ ਮਾੜਾ ਕੰਮ ਹੋਇਆ, ਨਹੀਂ ਹੋਣਾ ਚਾਹੀਦਾ ਸੀ। ਉਹ ਵਿਚਾਰੇ ਵਿਚਾਰੇ ਜੇ ਟੂਰ ਤੇ ਗਏ ਆ, ਹੋਏ ਤੇ ਮਾੜਾ ਹੀ ਆਇਆ ਤੇ ਜੋ ਕੋਈ ਮਿਲ ਮਿਲਾ ਕੇ ਮਾੜਾ ਹੀ ਹੋਇਆ ਜੀ ਸਭ ਕੁਝ।
ਕਿਵੇਂ ਦੇਖਦੇ ਹੋ ਕਿ ਹੁਣ ਸਰਕਾਰਾਂ ਦਾ ਐਕਸ਼ਨ ਅੱਗੋਂ ਕੀ ਹੋਣਾ ਚਾਹੀਦਾ?
ਸਰਕਾਰ ਕੋਈ ਸਖਤ ਹੋਣੀ ਚਾਹੀਦੀ ਥੋੜ੍ਹੀ ਬਹੁਤੀ, ਇੰਨੀ ਢਿੱਲ ਨਹੀਂ ਦੇਣੀ ਚਾਹੀਦੀ ਉਹਨਾਂ ਨੂੰ, ਜਿਹੜੀ ਆਣ ਕੇ ਮਾਰ ਜਾਣ। ਤੇ ਫਿਰ ਕੋਈ ਜੰਗਲ ਰਾਜ ਹੀ ਹੋਇਆ, ਜਿਹੜਾ ਆਏਗਾ ਮਾਰ ਜਾਏਗਾ। ਕੋਈ ਹਿੰਦੂ ਕੋਈ ਸੇਫ ਥੋੜ੍ਹੀ ਹੈਗਾ। ਉੱਥੇ ਸਿਕਿਉਰਿਟੀ ਵੀ ਨਹੀਂ ਹੈਗੀ ਸੀ ਉੱਥੇ, ਜਿੱਥੇ ਆਪਾਂ ਉਹ ਗਾਰਡਨ ਹੀ ਹੈਗੇ ਸੀ, ਉੱਥੇ ਕੋਈ ਸਿਕਿਉਰਿਟੀ ਨਹੀਂ ਹੈਗੀ ਸੀ। ਸਿਕਿਉਰਿਟੀ ਹੁੰਦੀ ਥੋੜ੍ਹਾ ਬਹੁਤਾ ਬਚਾਅ ਹੋ ਜਾਂਦਾ। ਸਿਕਿਉਰਿਟੀ ਤਾਂ ਬਾਅਦ 'ਚ ਹੀ ਆਈ ਹੈ ਨਾ ਉਹਦੇ ਬਾਅਦ 'ਚ ਹੀ ਆਈ ਸਿਕਿਉਰਿਟੀ।
ਜੀ, ਆਮ ਜਨਤਾ ਨੂੰ ਕੀ ਕਰਨਾ ਚਾਹੀਦਾ ਹੈ, ਕਿ ਕਿਹੜੀ ਅਵੇਅਰਨੈਸ ਮਿਲਣੀ ਚਾਹੀਦੀ ਹੈ?
ਆਮ ਜਨਤਾ ਕੀ ਕਰਦੀ ਸੀ? ਨਾ ਕੋਈ ਉਹਨਾਂ ਕੋਲ ਕੋਈ ਚੀਜ਼ ਹੈ, ਨਾ ਉਹਨੇ ਹੱਥੇ ਹੈਗਾ। ਬੰਦਾ ਘੁੰਮਣ ਜਾਣਾ ਨਿਹੱਥੇ ਹੀ ਹੈ, ਕੀ ਹੈ, ਕੋਈ ਆਣ ਕੇ ਮਾਰ ਜਾਏ, ਕੋਈ ਹੈ ਥੋੜ੍ਹੀ। ਹੁਣ ਬੰਦਾ ਜਾ ਹੀ ਨਹੀਂ ਸਕਦਾ ਕਿਤੇ, ਜਾ ਤਾਂ ਨਹੀਂ ਸਕਦਾ।
ਮਤਲਬ ਜਾਣਾ ਚਾਹੀਦਾ ਹੁਣ ਅੱਜ ਦੇ ਮਾਹੌਲ ਦੇ ਵਿੱਚ ਜੰਮੂ ਕਸ਼ਮੀਰ ਜਾਣਾ ਸਹੀ ਹੈ ਕਿ ਨਹੀਂ?
ਕਿੱਥੇ ਸਹੀ ਹੈ ਜੀ, ਕੋਈ ਸੇਫ ਹੀ ਨਹੀਂ ਹੈਗੀ। ਜਿੱਥੋਂ ਮਰਜ਼ੀ ਆਣ ਕੇ ਠੋਕ ਜਾਣ ਜੀ, ਜੋ ਮਰਜ਼ੀ ਕਰ ਲਓ ਜੀ। ਉਹਨਾਂ ਦਾ ਗੜ੍ਹ ਹੈ ਉੱਥੇ, ਉਹ ਕਸ਼ਮੀਰੀ ਉਹਨਾਂ ਨਾਲ ਰਲੇ ਹੋਏ ਜੀ, ਕੀ ਹੈ।
ਬਹੁਤ ਮਾੜਾ ਹੋਇਆ ਜੀ, ਬਹੁਤ ਮਾੜਾ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ। ਰੋਣਾ ਆਉਂਦਾ, ਹਿੰਦੂਆਂ ਨੂੰ ਕੱਢ ਕੇ ਮਾਰਿਆ ਸਾਡੇ ਭਰਾ ਨੇ ਹਿੰਦੂ। ਐਦਾਂ ਨਹੀਂ ਹੋਣਾ ਚਾਹੀਦਾ, ਕਿਸੇ ਧਰਮ ਨਾਲ ਵੀ ਨਹੀਂ ਹੋਣਾ ਚਾਹੀਦਾ, ਪਰ ਉਹਨਾਂ ਨੇ ਬਹੁਤ ਨਜਾਇਜ਼ ਕੀਤੀ। ਜਿਹੜੇ ਵਿਚਾਰੇ ਗਏ ਸੀ ਪਿਕਨਿਕ ਮਨਾਉਣ ਵਾਸਤੇ, ਆਪਣੇ ਮਿਸਿਜ ਨੂੰ, ਆਪਣੇ ਬੱਚਿਆਂ ਨੂੰ ਘੁਮਾਉਣ ਗਏ, ਉਹਨਾਂ ਨਾਲ ਐਦਾਂ ਦਾ ਹੋਇਆ, ਭਾਣਾ ਵਰਤਿਆ, ਬੜਾ ਦੁੱਖ ਹੋਇਆ। ਪਰਮਾਤਮਾ ਐਦਾਂ ਦੇ ਦਿਨ ਕਿਸੇ ਨੂੰ ਵੀ ਨਾ ਦਿਖਾਵੇ। ਹੁਣ ਤਾਂ ਮੋਦੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹਦੇ ਬਾਰੇ ਕੋਈ ਸੋਚਣ, ਇਹਨਾਂ ਨੂੰ ਨੱਥ ਪਾਉਣ ਵੀ ਐਦਾਂ ਕਿਸੇ ਅੱਗੋਂ ਘਰ ਨਾ ਕੋਈ ਬਰਬਾਦ ਹੋਣ।
ਕੀ ਐਕਸ਼ਨ ਲੈਣਾ ਚਾਹੀਦਾ ਤੁਹਾਡੇ ਮੁਤਾਬਿਕ ਸਰਕਾਰ ਨੂੰ?
ਸਰਕਾਰ ਨੂੰ ਪੂਰਾ ਡੰਡਾ ਦੇਣਾ ਚਾਹੀਦਾ ਜੀ, ਪੂਰਾ ਜ਼ੋਰ ਲਾਉਣਾ ਚਾਹੀਦਾ, ਜਿਹੜਾ ਹੈਗਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਗਰਵਾਦ ਖਤਮ ਹੋਣਾ ਚਾਹੀਦਾ। ਬਿਲਕੁਲ ਸੁੱਖ ਸ਼ਾਂਤੀ ਨਾਲ ਹੋਇਆ ਸੀ, ਅਗਲੇ ਪਿਕਨਿਕ ਮਨਾਉਣ ਗਏ ਨੇ, ਸਾਨੂੰ ਉੱਥੇ ਲੁਧਿਆਣੇ ਬੈਠੇ ਮਨ ਨੂੰ ਹੋਲ ਪੈਂਦੇ ਪਏ ਨੇ ਇਹ ਵੀ ਇੰਨਾ ਨਜਾਇਜ਼। ਅਗਲਾ ਆਪਣੇ ਬੱਚਿਆਂ ਨੂੰ ਘੁਮਾਉਣ ਵਾਸਤੇ ਗਿਆ, ਤੁਸੀਂ ਉਹਨਾਂ ਦੇ ਘਰ ਹੀ ਬਰਬਾਦ ਕਰਤੇ।
ਅੱਜ ਦੇ ਸਮੇਂ ਦੇ ਵਿੱਚ ਹੁਣ ਕੀ ਲੱਗਦਾ ਹੈ, ਜੰਮੂ ਕਸ਼ਮੀਰ ਜਾਣਾ ਸੇਫ ਹੈ?
ਜੰਮੂ ਤੋਂ ਕਸ਼ਮੀਰ ਜਾਣ ਤੇ ਤਾਂ ਜੀ ਹੁਣ ਦਿਲ ਨਹੀਂ ਕਰਦਾ। ਹੁਣ ਤਾਂ ਬਹੁਤ ਡਰ ਲੱਗਦਾ ਵੀ ਜਿਹੜਾ ਭਾਣਾ ਵਰਤਿਆ, ਪਰ ਫਿਰ ਵੀ ਚਲੋ ਮਾਹੌਲ ਦਾ ਠੀਕ ਕਰ ਹੀ ਦੇਣਾ ਇਹਨਾਂ ਨੇ, ਸਰਕਾਰਾਂ ਨੇ ਕਰਨਗੇ ਹੀ।
ਹੁਣ ਤੇ ਚਾਹੀਏ ਜੀ, ਜਿਹੜੇ ਲੋਕਾਂ ਦੀਆਂ ਮੌਤਾਂ ਹੋਈਆਂ, ਨਜਾਇਜ਼ ਹੋਈਆਂ, ਜਿਹੜੇ ਤੇ ਘੁੰਮਣ ਗਏ ਸੀ, ਜਿਨ੍ਹਾਂ ਨੇ ਵਾਪਸ ਵੀ ਆਉਣਾ ਸੀ, ਜਿਹੜੇ ਵਾਪਸ ਨਹੀਂ ਆ ਸਕੇ, ਬਹੁਤ ਮਾੜਾ ਹੋਇਆ। ਅਸੀਂ ਮੋਦੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਸਾਡੇ ਪ੍ਰਧਾਨ ਮੰਤਰੀ ਹੈ, ਸਾਡੇ ਟੀਮ ਦੇ ਕੈਪਟਨ ਨੇ, ਉਹ ਸਖਤ ਤੋਂ ਸਖਤ ਕਾਰਵਾਈ ਕਰਨ, ਪਾਕਿਸਤਾਨ ਨਾਲ ਰਿਲੇਸ਼ਨ ਬਿਲਕੁਲ ਬੰਦ ਕਰ ਦੇਣ, ਲੜਾਈ ਕਰਨੀ ਪਈ ਲੜਾਈ ਵੀ ਕਰਨ। ਬਸ ਮੇਰੀ ਇਹੀ ਬਿਲਕੁਲ ਬਾਈਕਾਟ, ਨਾਮੋ ਨਿਸ਼ਾਨ ਪਾਕਿਸਤਾਨ ਦਾ ਖਤਮ ਕਰਨ।
ਮਤਲਬ ਬਿਲਕੁਲ ਬਾਈਕਾਟ ਕਰਨਾ ਚਾਹੀਦਾ? ਤੇ ਜੰਮੂ ਕਸ਼ਮੀਰ ਅੱਜ ਦੇ ਸਮੇਂ ਦੇ ਵਿੱਚ ਜਾਣਾ ਸੇਫ ਹੈ ਕਿ ਨਹੀਂ?
ਬਹੁਤ ਮੁਸ਼ਕਲ ਹੈ, ਬਹੁਤ ਮਨ 'ਚ ਡਰ ਪੈ ਗਿਆ ਜੀ। ਜਿਹੜਾ ਬੰਦਾ ਜਾਏਗਾ ਸੋਚ ਸਮਝ ਕੇ ਜਾਏਗਾ, ਗੱਲਾਂ ਕਿ ਮੈਂ ਵਾਪਸ ਆਉਣਾ ਕਿ ਨਹੀਂ ਆਉਣਾ। ਹੱਸਦੇ ਖੇਡਦੇ ਦੁਨੀਆ ਉੱਤੇ ਗਈ, ਆਪਣੇ ਇੰਜੋਏ ਕਰ ਰਹੇ ਸੀ, ਉਹਨਾਂ ਨੂੰ ਕੀ ਪਤਾ ਸੀ ਉਹਨਾਂ ਨੇ ਵਾਪਸ ਆਉਣਾ। ਇਸ ਕਰਕੇ ਉੱਥੇ ਜਾਣਾ ਮੁਸ਼ਕਲ ਹੈ। ਪਹਿਲਾਂ ਮੋਦੀ ਸਾਹਿਬ ਆਪਣਾ ਜੋ ਵੀ ਕਰਨਾ ਕਰਨ।
ਗਲਤ ਹੋਇਆ ਜੋ ਵੀ ਹੋਇਆ ਵਾ, ਬਹੁਤ ਨਜਾਇਜ਼ ਕੀਤਾ ਇਹਨਾਂ ਨੇ, ਜਿਨ੍ਹਾਂ ਨੇ ਵੀ ਕੀਤਾ ਵਾ। ਇਹ ਕਰਨਾ ਨਹੀਂ ਚਾਹੀਦਾ ਸੀ ਇਹਨਾਂ ਨੂੰ ਇਸ ਤਰ੍ਹਾਂ।
ਕਿਵੇਂ ਦੇਖਦੇ ਹੋ ਕਿ ਹੁਣ ਸਰਕਾਰਾਂ ਨੂੰ ਕੀ ਐਕਸ਼ਨ ਲੈਣਾ ਚਾਹੀਦਾ?
ਸਰਕਾਰ ਨੂੰ ਐਕਸ਼ਨ ਕੀ, ਜਿਹੜੇ ਬੰਦੇ ਮਿਲਦੇ ਇਹਨਾਂ ਨੂੰ ਗੋਲੀ ਮਾਰੀ ਜਾਣ ਬਸ। ਹਾਂਜੀ, ਇਹੀ ਕਾਰਵਾਈ ਕਰਨ, ਜਿੱਦਾਂ ਉਹਨਾਂ ਨੇ ਮਾਰਿਆ ਇੱਦਾਂ ਹੀ ਇਹਨਾਂ ਨੂੰ ਮਾਰਨਾ ਚਾਹੀਦਾ ਵਾ। ਬਹੁਤ ਗਲਤ ਕੰਮ ਕੀਤਾ ਹੈ। ਨੌਜਵਾਨ ਮੁੰਡੇ ਨਵੇਂ ਨਵੇਂ ਜੋੜੇ ਵਿਆਹੇ ਗਏ ਸੀ ਘੁੰਮਣ ਫਿਰਨ ਲਈ, ਸਾਰੇ ਇਹਨਾਂ ਨੇ ਮਾਰ ਦਿੱਤੇ। ਬਹੁਤ ਗਲਤ ਕੰਮ ਹੋਇਆ ਜੀ।
ਜੰਮੂ ਕਸ਼ਮੀਰ ਅੱਜ ਦੀ ਡੇਟ 'ਚ ਜਾਣਾ ਸੇਫ ਸਮਝਦੇ ਹੋ?
ਨਹੀਂ ਜੀ, ਗਲਤ ਹੈ, ਕੋਈ ਸੇਫ ਨਹੀਂ ਹੈ। ਹੁਣ ਦੇਖੋ ਯਾਤਰਾ ਜਾਣੀ ਅਮਰਨਾਥ ਦੀ, ਸਾਰੇ ਲੋਕੀ ਡਰਦੇ ਪਏ ਆ ਜਾਣ ਤੋਂ। ਵੈਸੇ ਤਾਂ ਮੈਂ ਕਹਿੰਦਾ ਇਹਨਾਂ ਨੂੰ ਜਾਣਾ ਚਾਹੀਦਾ ਨਹੀਂ ਕਿਸੇ ਨੂੰ, ਇੱਕ ਵਾਰੀ ਪਤਾ ਲੱਗੇ ਕਸ਼ਮੀਰੀਆਂ ਨੂੰ ਵੀ, ਇਹ ਸਾਰੇ ਮਿਲੇ ਹੋਏ ਆ ਵਿੱਚ ਵੀ ਇਹਨਾਂ ਨੂੰ ਪਤਾ ਲੱਗੇ ਭੁੱਖੇ ਮਰਨਗੇ, ਵੀ ਯਾਤਰੀ ਜਾਂਦੇ ਤਾਂ ਇਹਨਾਂ ਦਾ ਕੰਮਕਾਰ ਚੱਲਦਾ ਪਿਆ, ਇਹ ਨਹੀਂ ਜਾਣਗੇ ਤਾਂ ਹੀ ਭੁੱਖੇ ਮਰਨਗੇ। ਹਾਂਜੀ, ਇਹਨਾਂ ਨੂੰ ਬੰਦ ਕਰ ਦੇਣਾ ਜੀ, ਐਤਕੀ ਇੱਕ ਵਾਰੀ ਯਾਤਰਾ ਨਹੀਂ ਜਾਣੀ ਚਾਹੀਦੀ।
ਇਹ ਯਾਤਰਾ ਦੇ ਕਾਰਨ ਹੀ ਸਾਰਾ ਕੁਝ ਕੀਤਾ ਗਿਆ, ਸਟੰਟ ਲੱਗਦੇ?
ਕੋਈ ਸ਼ਾਇਦ ਡਰ ਆਵਾ ਇਹੀ ਪਾਇਆ ਹੋਵੇ ਇਹਨਾਂ ਲੋਕਾਂ ਨੇ ਨਾ ਇੱਥੇ ਆਉਣ, ਇਹ ਵੀ ਹੋ ਸਕਦਾ ਵਾ।
ਇਹ ਸਾਰਾ ਮਤਲਬ ਸਮਝਦੇ ਹੋ ਕਿ ਸਰਕਾਰਾਂ ਵੱਲੋਂ ਕੀਤਾ ਗਿਆ ਜਾਂ ਇਹ ਵੈਸੇ ਕੰਟਰੋਵਰਸੀ?
ਨਹੀਂ, ਇਹ ਤੇ ਪਾਕਿਸਤਾਨੀ ਜਾਂ ਸਾਰੇ ਮਿਲੇ ਜੀ, ਉਹੀ ਕਰਦੇ ਪਏ ਆ। ਸਰਕਾਰ ਨੇ ਕੀ ਕਰਨਾ ਵਾ? ਸਰਕਾਰ ਵੀ ਆਪਣਾ ਬੰਦਾ ਥੋੜੀ ਮਰਵਾਏਗੀ।
ਨਾ ਗੋਲੀ ਨਾਲ ਸ਼ੂਟ ਕਰਨਾ ਚਾਹੀਦਾ ਜਿਹੜੇ ਉਗਰਵਾਦੀ ਇੱਥੇ ਪੈਦਾ ਹੋ ਰਹੇ ਆ ਸਾਡੇ ਮੁਲਕ ਦੇ ਵਿੱਚ। ਇਹਨਾਂ ਨੂੰ ਹੁੰਦੇ ਤੇ ਟਾਈਮ ਸਾਨੂੰ ਪੰਜਾਬ ਖੋਲ ਕੇ ਦੇਣਾ ਬਾਰਡਰ ਬਾਗਾ, ਅਸੀਂ ਅੰਦਰ ਕੁੱਟ ਕੇ ਵੱਢ ਕੇ ਆਵਾਂ, ਕੱਲੇ ਕੱਲੇ ਨੂੰ ਵੱਢ ਕੇ ਆਵਾਂਗੇ। ਸਿੱਖ ਹਿੰਦੂ ਵੱਢ ਕੇ ਆਊਗਾ ਉਹਨਾਂ ਨੂੰ, ਕੱਲੇ ਕੱਲੇ ਵੱਢ ਕੇ ਇਹਨਾਂ ਦੇ ਘਰ 'ਚ ਅੱਗ ਲੱਗੇ ਪੰਜ। ਅਸੀਂ ਹਿੰਦੂ ਸਿੱਖ ਕਿਉਂ ਮਾਰਦੇ ਇੱਥੇ? ਹਿੰਦੂਆਂ ਨੂੰ ਕਿਉਂ ਮਾਰਦੇ, ਗਰੀਬਾਂ ਨੂੰ? ਹੈਂ, ਟੂਰਿਸਟ ਗਏ ਬੰਦੇ ਸੈਰ ਕਰਨ ਤੇ ਗਏ, ਛੋਟੀ ਛੋਟੀ ਉਮਰਾਂ ਮਾਰਦੇ, 18 ਸਾਲ ਦਾ ਮੁੰਡਾ ਮਾਰਦਾ ਉਹਨਾਂ ਨੇ। ਇਹ ਬਦਮਾਸ਼ੀ ਹੈ, ਪਿੱਛੋਂ ਮਾਰਦੇ, ਸ਼ੂਟ ਕਰਦੇ ਪਏ, ਗੋਲੀਆਂ ਮਾਰ ਕੇ। ਅੱਗੇ ਆਣ, ਅੱਗੇ ਆਣ, ਸਾਡੇ ਨਾਲ ਲੜਨ ਆਣ ਕੇ।
ਮਤਲਬ ਜਿਨ੍ਹਾਂ ਦੇ ਜਾਗਦੇ ਜ਼ਮੀਰ ਆ ਉਹਨਾਂ ਦਾ ਖੂਨ ਖੋਲ।
ਹਾਂਜੀ, ਸਾਡੇ ਖੋਲਦਾ ਖੂਨ। ਅਸੀਂ ਵੀ ਦੇਸ਼ ਭਗਤ ਹਾਂ, ਸਾਡਾ ਭਾਰਤ ਇੱਕੋ ਹੀ ਆ। ਲੜੂਗਾ ਤੇ ਗੋਲੀਆਂ ਨਾਲ ਉਡਾ ਦੇਣ ਪਾਕਿਸਤਾਨ ਨੂੰ।
ਕੀ ਕਰਨਾ ਚਾਹੀਦਾ ਹੁਣ ਸਰਕਾਰਾਂ ਨੂੰ?
ਉਡਾਉਣਾ ਚਾਹੀਦਾ ਸਾਰਿਆਂ ਨੂੰ, ਪਾਕਿਸਤਾਨ ਨੂੰ ਸਾਰਾ ਉਡਾ ਦੇਣ। ਹਾਂਜੀ, ਜਿਹੜੇ ਉਗਰਵਾਦੀ ਪੈਦਾ ਹੋਣਾ ਫੂਕ ਦੇਣਾ ਇਹਨਾਂ ਨੂੰ।
मैं कहता हूं कि जो है भारत सरकार को चाहिए कि 2 मिनट में पाकिस्तान को ख़त्म कर दो। वो जब तक जिंदा रहेगा तो भारत के साथ यही जो व्यवहार करता रहेगा।
ਪਰ ਲੋਕ ਕਹਿੰਦੇ ਕਿ ਭਾਰਤ ਪਾਕਿਸਤਾਨ ਇੱਕੋ ਹੈ।
न, एक ही तो है। जब मेरा देश जब अलग हो गया, जब हम दो भाई अलग अलग जब हो गए, तो तब मेरा सगे कैसे हो गया? सगा होकर के पेट पेट पे छुरा के में भुगता है।
इसलिए जो है सो सगा कैसे हुआ? सगा तो हुआ नहीं।
ਕਿੱਦਾਂ ਦੇਖਦੇ ਹੋ ਕਿ ਸਰਕਾਰਾਂ ਨੂੰ ਹੁਣ ਕਿਹੜਾ ਐਕਸ਼ਨ ਲੈਣਾ ਚਾਹੀਦਾ?
सरकार को सख्त से सख्त एक्शन लेना चाहिए पाकिस्तान के खिलाफ। उसका सारा राशन पानी बंद करना चाहिए, उस पर जो है सो उसको खत्म कर देना चाहिए।
ਮੈਂ ਤਾਂ ਜੀ ਐਂ ਕਹਿਣਾ ਵੀ ਜਿਹੜਾ ਆਪਣਾ ਪੰਜਾਬ ਹੈ, ਪੰਜਾਬੀ ਬੰਦਿਆਂ ਨੂੰ, ਸਾਰੇ ਭਾਈਚਾਰੇ ਨੂੰ ਕਹਿਣਾ ਵੀ ਜੇ ਇਹਦੀ ਜਾਗਦੀ ਜ਼ਮੀਰ ਹੈ, ਜਿਹੜਾ ਆਪਣੇ ਨਾਲ ਜਿੰਨਾ ਜਿਵੇਂ ਕਰਦਾ ਉਹਦੇ ਨਾਲ ਉਵੇਂ ਹੋਣਾ ਚਾਹੀਦਾ, ਉਵੇਂ ਕਰਨਾ ਚਾਹੀਦਾ ਉਹਦੇ ਨਾਲ। ਸਾਰੇ ਜਾਣੇ ਹਥਿਆਰ ਚੱਕੋ, ਸਾਰੇ ਜਾਣੇ ਚੱਲੋ ਬਾਰਡਰ ਤੇ ਚੱਲਦੇ ਆਂ, ਮੈਂ ਵੀ ਚੱਲੂ ਤੁਹਾਡੇ ਨਾਲ, ਸਾਰਿਆਂ ਨੂੰ ਠੋਕ ਕੇ ਆਉਣੇ ਆ ਜਿਹੜੇ ਤਿੰਨ ਪੰਜ ਕਰਦੇ ਆ।
ਇੰਨਾ ਜਿਗਰਾ ਹੈਗਾ?
ਹਾਂ ਹਾਂ, ਮੇਰਾ ਹੈਗਾ ਜੀ, ਮੈਨੂੰ ਲੈ ਕੇ ਜਾਣ, ਮੈਂ ਤਿਆਰ ਬੈਠਾ।
ਅੱਛਾ।
ਮੈਂ ਤਾਂ ਆਰਮੀ ਦੀ ਭਰਤੀ ਦੇ ਕੇ ਆਇਆ ਸੀ, ਮੇਰੀ ਤਾਂ ਐਮਐਚ ਪਾ ਕੇ ਕੱਢਤੀ ਗੱਲ ਕਰ, ਮੈਨੂੰ ਤਾਂ ਨਹੀਂ ਤਾਂ ਮੈਂ ਆਰਮੀ 'ਚ ਹੋਣਾ ਸੀ, ਮੈਂ ਬਾਰਡਰ ਤੇ ਡਿਊਟੀ ਲਵਾਉਣੀ ਸੀ ਆਪਦੀ।
ਅਰੇ ਵਾਹ ਜੀ ਵਾਹ।
ਮੈਂ ਤਾਂ ਤਿਆਰ ਬੈਠਾ, ਮੈਨੂੰ ਤਾਂ ਜਦੋਂ ਮਰਜ਼ੀ ਹਾਕਮ ਮਾਰ ਲੈਣਾ, ਮੈਂ ਤਾਂ ਤਿਆਰ ਹਾਂ।
ਅੱਛਾ, ਕਿਵੇਂ ਦੇਖਦੇ ਹੋ ਹੁਣ ਸਰਕਾਰਾਂ ਦਾ ਐਕਸ਼ਨ ਕੀ ਹੋਣਾ ਚਾਹੀਦਾ ਅੱਗੋਂ?
ਸਰਕਾਰਾਂ ਦਾ ਐਕਸ਼ਨ ਜਿਵੇਂ ਉਹਨਾਂ ਨੇ ਆਪਣੇ ਨਾਲ ਕੀਤਾ ਜੀ, ਉਹਨਾਂ ਨੂੰ ਉਵੇਂ ਕਰਨਾ ਚਾਹੀਦਾ ਸਰਕਾਰ ਨੂੰ। ਵੈਸੇ ਜਿੰਨੇ ਆਪਣੇ ਹੁਣ ਸ਼ਹੀਦ ਹੋਏ ਨੇ ਵੀਰ ਭਰਾ ਸਾਰੇ ਜਿੰਨੇ ਵੀ ਹੈਗੇ ਆ, ਉਹਨਾਂ ਨਾਲ ਉਵੇਂ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ, ਫੌਜੀਆਂ ਨੂੰ ਉਵੇਂ ਜਾਣਾ ਚਾਹੀਦਾ, ਜਿੰਨੇ ਉਹਨਾਂ ਨੇ ਮਾਰਿਆ ਉਹ ਇਹਦਾ ਬਦਲਾ ਲੈਣਾ ਚਾਹੀਦਾ, ਇੱਟ ਦਾ ਬਦਲਾ ਪੱਥਰ ਨਾਲ ਲੈਣਾ ਚਾਹੀਦਾ।
ਜੀ, ਧੰਨਵਾਦ।
ਇਹ ਦੇਖੋ, ਜਿਹੜਾ ਕਾਂਡ ਹੋਇਆ ਆਪਣਾ ਜੰਮੂ ਕਸ਼ਮੀਰ ਦੇ ਵਿੱਚ, ਬਹੁਤ ਗਲਤ ਕੰਮ ਹੋਇਆ, ਚਾਹੀਦਾ ਨਹੀਂ ਇੱਦਾਂ ਦਾ ਕੰਮ ਹੋਣਾ ਚਾਹੀਦਾ ਨਹੀਂ ਸੀ। ਅਤੇ ਦੁਨੀਆ ਟੂਰਿਸਟ ਜਾਨੀ ਜਾਂਦੀ ਹੈ, ਆਉਂਦੀ ਹੈ, ਅਤੇ ਉਹਨਾਂ ਦੀ ਕੀ ਫੈਸਿਲਿਟੀ? ਉਹਨਾਂ ਕੋਈ ਫੈਸਿਲਿਟੀ ਨਹੀਂ ਹੈਗੀ। ਇੰਨਾ ਤਗੜਾ ਕਾਂਡ ਹੋ ਗਿਆ, ਸਾਰੇ ਜਿੰਨੇ ਵੀ ਆਪਣਾ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਸਾਰੇ ਆਰਾਮ ਨਾਲ ਬੈਠੇ ਆ, ਆਪਣੇ ਆਪਣੇ ਗੱਲਾਂ ਬਾਤਾਂ ਕਰੀ ਜਾ ਰਹੇ। ਉਹਨਾਂ ਨੂੰ ਚਾਹੀਦਾ ਵੀ ਉਹਨਾਂ ਨੂੰ ਵੀ ਇੱਦਾਂ ਜਵਾਬ ਦੇਣਾ ਚਾਹੀਦਾ ਜਿੱਦਾਂ ਸਾਨੂੰ ਉਹ ਜਵਾਬ ਦਿੰਦੇ ਨੇ। ਵੀ ਉਹਨਾਂ ਨੂੰ ਚਾਹੀਦਾ ਨਹੀਂ ਇਹ ਕੰਮ ਕਰਨਾ, ਉਹਨਾਂ ਨੂੰ ਥੋੜ੍ਹਾ ਦਿਲ ਦੇ ਵਿੱਚ ਖੋਫ ਚਾਹੀਦਾ। ਲੇਕਿਨ ਸਾਡੇ ਉਹਨਾਂ ਦੇ ਮਨ 'ਚ ਕਿਉਂ ਖੋਫ ਨਹੀਂ ਗਾ ਵੀ ਇਹ ਗਲਤ ਜਿਹੜੇ ਕੰਮ ਕਰਦੇ ਆ, ਜਵਾਨ ਮੌਤਾਂ ਮਾਰਦੇ, ਸਾਡੇ ਹਿੰਦੁਸਤਾਨ ਦੇ ਬੰਦਿਆਂ ਨੂੰ ਮਾਰਦੇ ਆ, ਲੇਡੀਜ਼ ਨੂੰ, ਜੈਂਟਸ ਨੂੰ, ਇੱਕ ਵਾਰੀ ਨਹੀਂ ਸੋਚਦੇ। ਪਰ ਸਾਡਾ ਹਿੰਦੁਸਤਾਨ ਇੱਕ ਵਾਰੀ ਸੋਚਦੇ ਨਹੀਂ, ਉਹਨਾਂ ਨੇ ਕੋਈ ਸਟੈਪ ਕੋਈ ਚੱਕਦਾ ਹੀ ਨਹੀਂ ਗਲਤ। ਵੀ ਸਾਡਾ ਇੰਨਾ ਹਿੰਦੁਸਤਾਨ ਖਤਮ ਹੋ ਚੁੱਕਾ ਹੈ ਵੀ ਚਾਹੀਦਾ ਹੈ ਸਾਡੇ ਹਿੰਦੁਸਤਾਨ ਨੂੰ ਪ੍ਰਧਾਨ ਮੰਤਰੀ ਚਾਹੀਦਾ, ਨਰਿੰਦਰ ਮੋਦੀ ਨੂੰ ਚਾਹੀਦਾ ਵੀ ਇੱਕ ਵਾਰੀ ਉਹਨਾਂ ਨੂੰ ਵੀ ਜਵਾਬ ਦੇਣਾ ਬਹੁਤ ਤਗੜਾ ਚਾਹੀਦਾ। ਉਹਨਾਂ ਨੇ ਹਰ ਇੱਕ ਚੀਜ਼ ਬੰਦ ਕਰਨੀ ਚਾਹੀਦੀ ਹੈ, ਉਹਨਾਂ ਨੂੰ ਪਤਾ ਚੱਲੇ ਵੀ ਕਿੱਦਾਂ ਹੀ ਕੰਮ ਅਸੀਂ ਕਰਦੇ ਹਾਂ, ਗਲਤ ਕਰਦੇ ਹਾਂ ਕਿ ਨਹੀਂ ਕਰਦੇ।
ਮਤਲਬ ਪਾਕਿਸਤਾਨ ਦਾ ਬਾਈਕਾਟ ਕਰਨਾ ਚਾਹੀਦਾ?
ਬਿਲਕੁਲ ਬਾਈਕਾਟ ਕਰਨਾ ਚਾਹੀਦਾ ਪਾਕਿਸਤਾਨ ਦਾ, ਬਿਲਕੁਲ ਰੋਜੀ ਰੋਟੀ ਉਹਨਾਂ ਨੇ ਬੰਦ ਕਰਨੀ ਚਾਹੀਦੀ ਹੈ। ਉਹਨਾਂ ਨੂੰ ਬਿਲਕੁਲ ਇੱਥੇ ਆਉਣਾ ਨਹੀਂ ਚਾਹੀਦਾ, ਇੱਥੋਂ ਦੀ ਬੰਦਾ ਬਿਲਕੁਲ ਕੱਢ ਦੇਣਾ ਚਾਹੀਦਾ ਨੇ ਪਾਕਿਸਤਾਨੀ ਜਿੰਨਾ ਵੀ ਬੰਦਾ ਹੈ ਮੁਸਲਮਾਨਾਂ ਦਾ।
ਜਿਹੜਾ ਧਰਮ ਦੀ ਆੜ ਲੈ ਕੇ ਨਾਮ ਪੁੱਛ ਕੇ ਵੀ ਉਹਨਾਂ ਨੂੰ ਜਿਹੜਾ ਮਾਰਿਆ ਗਿਆ ਵਾ, ਭਾਵੇਂ ਉਹ ਹਿੰਦੂ ਹੈ, ਭਾਵੇਂ ਕੋਈ ਸਿੱਖ ਹੈ, ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੋਵੇ, ਇਹਦੇ ਵਿੱਚ ਧਰਮ ਦਾ ਕੋਈ ਜਾਤੀ ਪਾਤੀ ਨਹੀਂ ਹੋਣਾ ਚਾਹੀਦਾ। ਇਹ ਬਿਲਕੁਲ ਸਰਾਸਰ ਗਲਤ ਹੈ। ਸਾਨੂੰ ਇਹ ਨਹੀਂ ਹੈ ਵੀ ਕੋਈ ਵੀ ਹਿੰਦੂਆਂ ਨੂੰ ਮਾਰਿਆ ਗਿਆ ਵੀ ਅਸੀਂ ਕੋਈ ਸਾਨੂੰ ਦਰਦ ਨਹੀਂ ਹੈ। ਸਾਡੀ ਪਿੰਕ ਪਲਾਜ਼ਾ ਮਾਰਕੀਟ ਵੱਲੋਂ ਵੀ ਇਹਦਾ ਪਰਸੋਂ ਪ੍ਰਦਰਸ਼ਨ ਬੜੀ ਸ਼ਰਧਾਂਜਲੀ ਲੈ ਕੇ ਮੋਮਬੱਤੀ ਲੈ ਕੇ ਕੀਤਾ ਗਿਆ। ਅਸੀਂ ਇਹਦੀ ਸਖਤ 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 ਤੋਂ ਸਖਤ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ ਕਿ ਇਹ ਬਹੁਤ ਜ਼ਿਆਦਾ ਗਲਤ ਹੋਇਆ ਹੈ।
ਕਿਵੇਂ ਦੇਖਦੇ ਹੋ ਕਿ ਜਿਹੜੇ ਜਿਨ੍ਹਾਂ ਦੀ ਜਾਨਾਂ ਜਾ ਚੁੱਕੀਆਂ, ਉਹ ਲੋਕ ਤਾਂ ਵਾਪਿਸ ਆਉਂਦੇ ਨਹੀਂ, ਪਰ ਕੈਂਡਲ ਮਾਰਚ ਕਰਨ ਨਾਲ ਕੀ ਉਹ ਵਾਪਸ ਆਉਂਦੇ ਆ? ਕੀ ਉਹਨਾਂ ਨੂੰ ਇਨਸਾਫ ਮਿਲਦਾ ਹੈ?
ਇਹ ਸਿਰਫ ਸਾਡੀ ਭਾਵਨਾ ਜੀ, ਇਹ ਸਿਰਫ ਸਾਡੀ ਭਾਵਨਾ ਹੈ। ਭਾਵਨਾ ਦਾ ਮਤਲਬ ਹੁੰਦਾ ਹੈ ਕਿ ਸਰਕਾਰਾਂ ਤੱਕ ਆਪਣਾ ਸੰਦੇਸ਼ ਪਹੁੰਚਾਉਣਾ ਕਿ ਸਾਨੂੰ ਇਸ ਜਿਹੜੀ ਘਟਨਾ ਹੋਈ, ਇਹ ਤੋਂ ਸਾਨੂੰ ਬੜਾ ਦੁੱਖ ਲੱਗਾ। ਇਹ ਸਰਕਾਰਾਂ ਦਾ ਕੰਮ ਹੈ ਵੀ ਸਰਕਾਰਾਂ ਨੂੰ ਕਿੱਦਾਂ ਇਹਨੂੰ ਹੈਂਡਲ ਕਰਨਾ। ਸਾਡੇ ਕੋਲ ਜੋ ਹੱਕ ਹੈ, ਸਾਡੇ ਕੋਲ ਜਿਹੜੀ ਪਾਵਰ ਹੈ, ਉਹ ਸਾਡੀ ਮੀਡੀਆ ਵਾ। ਅਸੀਂ ਮੀਡੀਆ ਨਾਲ ਹੀ ਤੁਹਾਨੂੰ ਪਹੁੰਚਾ ਸਕਦੇ ਹਾਂ ਵੀ ਸਾਨੂੰ ਇਸ ਚੀਜ਼ ਦਾ ਬੜਾ ਦੁੱਖ ਹੋਇਆ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਸਰਾਸਰ ਇਹ ਗਲਤ ਹੈ।
ਕਿਵੇਂ ਦੇਖਦੇ ਹੋ, ਮੋਦੀ ਸਾਹਿਬ ਨੂੰ ਹੁਣ ਕੀ ਐਕਸ਼ਨ ਲੈਣਾ ਚਾਹੀਦਾ?
ਦੇਖੋ ਜੀ, ਮੋਦੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਸਰਕਾਰਾਂ ਜਿਹੜੀ ਉੱਥੇ ਜੰਮੂ ਕਸ਼ਮੀਰ ਜੋ ਵੀ ਆਇਆ ਵੇ, ਉੱਥੇ ਸਾਰੀ ਇਹਦੀ ਇਨਕੁਆਇਰੀ ਕਰਕੇ ਜਿਹੜੇ ਇਹਦੇ ਦੋਸ਼ੀ ਨੇ, ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਦੇਖੋ ਜੀ, ਇਹ ਤਾਂ ਪਹਿਲਾਂ ਬਹੁਤ ਮਾੜਾ ਹੋਇਆ ਜਿਹਦੇ 'ਚ ਜੀ ਦੇਖੋ ਜੀ 26 ਤੋਂ ਵੱਧ ਬੰਦਿਆਂ ਦੀ ਕਹਿੰਦੇ ਜਾਨ ਚਲੀ ਗਈ ਹੈ। ਇੱਕ ਸਾਡਾ ਨੇਵੀ ਅਫਸਰ ਜਵਾਨ ਦੀ ਸ਼ਹੀਦ ਹੋ ਗਏ ਨੇ ਤੇ ਕੁਝ ਜ਼ਖਮੀ ਹੋ ਗਏ ਨੇ। ਹੈ ਤਾਂ ਬਹੁਤ ਗਲਤ ਹੈ ਇਹ, ਭਾਵੇਂ ਦੇਖੋ ਜੀ ਪਾਕਿਸਤਾਨ ਦੇ ਆਤੰਕਵਾਦੀਆਂ ਨੇ ਕਰਾਈ ਹੈ ਜਾਂ ਪਾਕਿਸਤਾਨ ਨੇ ਕਰਾਇਆ ਜਾਂ ਕਿਸੇ ਵੀ ਬੰਦੇ ਨੇ ਕਰਾਇਆ, ਪਰ ਉਹਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਸਾਡੇ ਭਾਰਤ ਸਰਕਾਰ ਦੀ 80 ਪੈਸੇ ਗਲਤੀ ਹੈ ਕਿ ਸਾਡੀ ਇੰਟੈਲੀਜੈਂਸ ਫੇਲ ਹੋ ਗਈ ਹੈ। ਜੰਮੂ ਕਸ਼ਮੀਰ ਇੱਕ ਐਸਾ ਏਰੀਆ ਵਾ ਕਿ ਜਿੱਥੇ ਪਤਾ ਹੈ ਕਿ ਆਪਾਂ ਕਿੰਨੀ ਫੋਰਸ ਲੱਗੀ ਹੁੰਦੀ ਹੈ ਕਿ ਇੱਥੇ ਆਤੰਕਵਾਦੀ ਕਦੀ ਕਹਿੰਦੇ ਸਰਚ ਆਪਰੇਸ਼ਨ ਚੱਲ ਰਿਹਾ, ਕਦੀ ਕੁਝ ਹੁੰਦਾ। ਜਿੱਥੇ 2000 ਤੋਂ ਵੱਧ ਬੰਦੇ ਇੱਕ ਇੱਦਾਂ ਦੇ ਏਰੀਏ 'ਚ ਬੰਦੇ ਘੁੰਮਦੇ ਹੋਣ, ਸਾਡੇ ਸਿਵਲਿੰਗ ਪਬਲਿਕ ਗਈ ਹੋਵੇ, ਉੱਥੇ ਕੋਈ ਤਾਂ ਬੰਦਾ ਹੋਣਾ ਚਾਹੀਦਾ ਜੀ। ਦੇਖੋ ਜੀ, ਐਂਡ ਵਕਤ ਤੋਂ ਕਹਿੰਦੇ ਜੀ ਧਰਮ ਪੁੱਛ ਕੇ, ਇਹ ਤਾਂ ਰੱਬ ਜਾਣਦਾ ਜਿਹੜੇ ਉੱਥੇ ਸੀ ਜਾਂ ਉਹਨਾਂ ਨੂੰ ਪਤਾ ਹੈ ਜਾਂ ਕਿੰਨੇ ਹੈ ਜਾਂ ਕੀ ਗੱਲ ਬਣਾਈ ਹੈ ਕਿ ਧਰਮ ਪੁੱਛ ਕੇ ਮਾਰਿਆ ਜਾਂ ਕੀ ਵੀ ਹੈ। ਪਰ ਉੱਥੇ ਇਹਨਾਂ ਨੂੰ ਆਪਣੀ ਫੋਰਸ ਵੀ ਲਾਣੀ ਚਾਹੀਦੀ ਸੀ ਆਪਣੀ। ਜੇ ਤੇ ਉਹਨਾਂ ਨੇ ਪਾਕਿਸਤਾਨ ਕੋਲ ਬਦਲਾ ਤਾਂ ਲੈਣਾ ਹੀ ਚਾਹੀਦਾ ਵਾ, ਤੇ ਜਿਨ੍ਹਾਂ ਨੇ ਮਾਰਿਆ ਮੈਂ ਤਾਂ ਕਹਿੰਦਾ ਉਹਨਾਂ ਨੂੰ ਚੌਂਕ 'ਚ ਖੜਾ ਕੇ ਗੋਲੀ ਕਰਨ ਨੂੰ ਕੱਲਾ ਕੱਲਾ ਅੰਗ ਵੱਢਣਾ ਚਾਹੀਦਾ ਵਾ ਕਿ ਜਿਨ੍ਹਾਂ ਨੇ ਇਹ ਕੀਤਾ। ਪਰ ਕੁਛ ਜਿਹੜੀ ਆਪਣੀ ਗਲਤੀ ਹੈ, ਸਾਨੂੰ ਆਪ ਨੂੰ ਵੀ ਮੰਨਣਾ ਚਾਹੀਦਾ ਵਾ ਕਿ ਸਾਡੀ ਗਲਤੀ ਹੈ ਕਿ ਉੱਥੇ ਅਸੀਂ ਕੋਈ ਜਿੱਥੇ 2000 ਬੰਦਾ ਘੁੰਮਦਾ ਪਿਆ, ਜਿਹੜਾ ਪਤਾ ਕਿ ਪਾਕਿਸਤਾਨ ਦੇ ਨਾਲ ਲੱਗਦਾ ਏਰੀਆ ਜਿਹਦਾ ਅਸੀਂ ਵਿਵਾਦਾਂ 'ਚ ਹੀ ਰਹਿੰਦੇ ਹਾਂ, ਪਰ ਉੱਥੇ ਕੋਈ ਫੋਰਸ ਦਾ ਬੰਦਾ ਹੀ ਨਹੀਂ। ਇਹ ਚੀਜ਼ ਹੈ।
ਨਾਕਾਮੀ ਸਮਝਦੇ ਹੋ ਆਪਣੀ?
ਮੈਂ ਕਹਿੰਦਾ ਜੀ ਬਿਲਕੁਲ ਨਾਕਾਮੀ ਹੈ, ਛੁਪਾਉਣੀ ਨਹੀਂ ਚਾਹੀਦੀ। ਦੇਖੋ ਜੀ, ਮੈਂ ਇੱਕ ਛੋਟੀ ਜਿਹੀ ਉਦਾਹਰਣ ਆਪਣੇ ਤੇ ਹੀ ਦੇ ਦਿੰਦਾ ਵਾਂ। ਮੈਂ ਛੋਟੇ ਹੁੰਦਾ ਗਲਤ ਸੀ, ਸਾਡੀ ਮਾਤਾ ਲੋਕਾਂ ਨੂੰ ਕਹਿੰਦੀ ਸਾਡਾ ਮੁੰਡਾ ਗਲਤ ਹੈ। ਜੇ ਉਹ ਮੇਰੇ ਤੇ ਪਰਦਾ ਪਾਉਂਦੀ ਤੇ ਮੈਂ ਹੋਰ ਵਿਗੜਨਾ ਸੀ, ਠੀਕ ਹੈ ਨਾ। ਆਪਾਂ ਇਹ ਕਹਿੰਦੇ ਕਿ ਆਪਣੇ ਤੇ ਪਰਦਾ ਨਾ ਪਾਇਆ ਜਾਵੇ। ਜਿਹੜੀ ਗਲਤੀ ਭਾਰਤ ਸਰਕਾਰ ਤੋਂ ਹੋਈ ਹੈ, ਉਹਨੂੰ ਮੰਨਣਾ ਚਾਹੀਦਾ। ਅੱਗੇ ਤੋਂ ਉਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਕਿ ਕੋਈ ਐਦਾਂ ਦੀ ਵਾਰਦਾਤ ਨਾ ਹੋਵੇ। ਰਹੀ ਗੱਲ ਦੂਸਰੀ, ਕੋਈ ਹਿੰਦੂ, ਸਿੱਖ, ਮੁਸਲਮਾਨ ਇਹਦੇ 'ਚ ਬਣਾਇਆ ਜਾਵੇ। ਆਤੰਕਵਾਦੀ ਦਾ ਕੋਈ ਮਜ਼ਹਬ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ। ਹੁਣ ਉੱਥੇ ਜਿਹੜੇ ਕਸ਼ਮੀਰ ਦੇ ਵਿੱਚ ਨੇ, ਹੁਣ ਮੈਂ ਵਪਾਰੀ ਹੋਣ ਦੇ ਨਾਤੇ ਉਹਨਾਂ ਦਾ ਦਰਦ ਜਾਣ ਸਕਦਾ ਕਿ ਉਹ ਉਹਨਾਂ ਨੇ ਇਹੀ ਉਹਨਾਂ ਦਾ ਸੀਜ਼ਨ ਸ਼ੁਰੂ ਹੋਇਆ ਸੀ, ਉਹਨਾਂ ਨੇ 5-6 ਮਹੀਨੇ ਕਮਾਉਣਾ ਸੀ ਤੇ ਅੱਗੇ ਉਹ 5-6 ਮਹੀਨੇ ਖਾਣਾ ਸੀ, ਤੇ ਉਹਨਾਂ ਲਈ ਵਿਚਾਰਿਆਂ ਲਈ ਕੀ ਬੀਤਦੀ ਹੋਣੀ ਇਹ ਉਹ ਜਾਣਦੇ ਆ। ਕੋਈ ਇਹ ਨਹੀਂ ਕਿ ਮੈਂ ਉਹਨਾਂ ਦਾ ਇੱਕ ਹਿੰਦੁਸਤਾਨ, ਉਹ ਵੀ ਹਿੰਦੁਸਤਾਨੀ ਨੇ, ਕੋਈ ਬਗਾਨੇ ਥੋੜ੍ਹਾ ਨੇ। ਇੱਕ ਹਿੰਦੁਸਤਾਨੀ ਹੋਣ ਦੇ ਨਾਤੇ, ਇੱਕ ਵਪਾਰੀ ਹੋਣ ਦੇ ਨਾਤੇ, ਮੈਂ ਜਿੱਦਾਂ ਦੀ ਵੀਡੀਓ ਦੇਖ ਰਿਹਾ, ਉੱਥੋਂ ਟੂਰਿਜ਼ਮ ਸਾਰੇ ਵਾਪਿਸ ਆ ਰਹੇ ਨੇ। ਹੁਣ ਤੁਸੀਂ ਵੀ ਦੇਖ ਲੈਣਾ, ਜਿੰਨਾ ਟੂਰਿਜ਼ਮ ਘੁੰਮਣ ਤਾਂ ਜਾਣਗੇ, ਘੁੰਮਣ ਨੂੰ ਕਿੰਨੇ ਰੁਕਣਾ ਗਰਮੀ ਦੇ। ਹੁਣ ਇਹ ਉੱਤਰਾਖੰਡ ਤੇ ਹਿਮਾਚਲ ਸ਼ਿਫਟ ਹੋਏਗਾ, ਸ਼੍ਰੀਨਗਰ ਕਸ਼ਮੀਰ ਨਹੀਂ ਜਾਏਗਾ। ਇੱਕ ਛੋਟੀ ਜਿਹੀ ਨਾਕਾਮੀ ਸਰਕਾਰ ਦੀ, 26 ਬੰਦੇ ਤਾਂ ਸਾਡੇ ਸ਼ਹੀਦ ਹੋਈ ਹੋਏ, ਉੱਥੇ ਕਿੰਨੇ ਲੱਖ ਦੀ ਆਬਾਦੀ ਹੈ, ਉਹ ਵਿਚਾਰੇ ਜਿੰਦੇ ਜੀ ਸ਼ਹੀਦਾਂ ਦੇ ਬਰਾਬਰ ਹੋ ਗਏ, ਮਰੇ ਦੇ ਬਰਾਬਰ ਹੋ ਗਏ, ਬੇਰੋਜ਼ਗਾਰ ਮਰੇ ਦੇ ਬਰਾਬਰ। ਜੇ ਕੰਮ ਨਹੀਂ ਹੋਏਗਾ, ਬੱਚੇ ਕਿੱਦਾਂ ਪਾਲਣਗੇ, ਖਾਣਗੇ ਕਿੱਦਾਂ? ਇਹ ਚੀਜ਼ ਹੈ ਤੇ ਸਰਕਾਰ ਨੂੰ ਉੱਥੇ ਆਪਣੀ ਪੂਰੀ ਫੋਰਸ ਲਾ ਕੇ ਦੁਬਾਰਾ ਟੂਰਿਜ਼ਮ ਨੂੰ ਉੱਥੇ ਖਿੱਚਣਾ ਚਾਹੀਦਾ ਕਿ ਆਓ, ਅਸੀਂ ਤੁਹਾਡੀ ਸੇਫਟੀ ਕਰਾਂਗੇ, ਤੇ ਉੱਥੇ ਜਿਹੜੇ ਬੈਠੇ ਆ ਉਹਨਾਂ ਨੂੰ ਵੀ ਰੋਜ਼ਗਾਰ ਮਿਲੇ। ਪਰ ਉਹਨਾਂ ਨੇ ਵੀ ਬਹੁਤ ਵਧੀਆ ਕੀਤਾ ਕਿ
ਸੈਲਾਨੀਆਂ ਦੀ ਮਦਦ ਕੀਤੀ।
ਮਦਦ ਕੀਤੀ। ਮੈਂ ਇਹ ਨਹੀਂ ਕਹਿ ਸਕਦਾ ਕੋਈ, ਮੈਂ ਧਰਮ ਨਾਲ ਤਾਂ ਨਹੀਂ ਕਹਿ ਸਕਦਾ। ਤੁਸੀਂ ਦੇਖਿਓ ਹੋਣਾ, ਤੁਹਾਡੀ ਮੀਡੀਆ ਹੀ ਦੱਸਦੀ ਹੈ, ਕਿਤੇ ਕੋਈ ਬਾੜ ਆਉਂਦੀ ਸੀ, ਕਿਤੇ ਕੋਈ ਮੁਸੀਬਤ ਆਉਂਦੀ ਸੀ, 2% ਵਾਲੇ ਸਰਦਾਰ ਪਹੁੰਚ ਜਾਂਦੇ ਸੀ ਸੇਵਾ ਕਰਨ। ਪਰ ਅੱਜ ਪਹਿਲੀ ਵਾਰੀ ਇੱਦਾਂ ਹੋਇਆ, ਉੱਥੇ ਕਸ਼ਮੀਰੀ ਭਰਾਵਾਂ ਨੇ ਪਾਣੀ, ਰੋਟੀ, ਆਪਣੇ ਘਰ ਦੇ ਦਰਵਾਜ਼ੇ ਖੋਲ੍ਹਤੇ ਰੋ ਕਿ ਉਹ ਬੰਦੇ ਚੰਗੇ ਨੇ ਤਾਂ ਹੀ ਖੋਲ੍ਹੇ ਨੇ। ਮੈਂ ਕਹਿੰਦਾ ਹਰ ਕੌਮ 'ਚ ਨਾ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਸਮੁੰਦਰ ਦੇ ਵਿੱਚ ਪੰਜ ਮੱਛੀਆਂ ਗੰਦੀਆਂ ਤਲਾਬ ਦੇ ਵਿੱਚ ਹੁੰਦੀਆਂ ਹੀ ਹੁੰਦੀਆਂ। ਇਸ ਕਰਕੇ ਹਰ ਕੌਮ ਦੇ ਵਿੱਚ ਕੋਈ ਵੀ ਮਜ਼ਹਬ ਲੈ ਲਓ, ਉਹਦੇ ਵਿੱਚ 5-10 ਬੰਦੇ ਗੰਦੇ ਹੁੰਦੇ ਨੇ। ਚਾਹੇ ਉਹ 5-10 ਬੰਦਿਆਂ ਦੇ ਚੱਕਰ 'ਚ ਪੂਰੀ ਕੌਮ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ। ਇਹਦੇ 'ਚ ਕੋਈ ਹਿੰਦੂ, ਸਿੱਖ, ਮੁਸਲਿਮ ਨਹੀਂ ਕਰਨਾ ਚਾਹੀਦਾ। ਸਭ ਨੂੰ ਇੱਕ ਹੋ ਕੇ, ਜੁੱਟ ਹੋ ਕੇ ਖੜਨਾ ਚਾਹੀਦਾ। ਇਹਦਾ ਪਾਕਿਸਤਾਨ ਤੋਂ ਜਵਾਬ ਮੋਦੀ ਜੀ ਨੂੰ ਚਾਹੀਦਾ। ਜਿਵੇਂ ਸਰਜੀਕਲ ਸਟ੍ਰਾਈਕ ਕੀਤਾ ਸੀ ਨਾ, ਹੁਣ ਫਿਰ ਇੱਕ ਸਰਜੀਕਲ ਸਟ੍ਰਾਈਕ ਨਹੀਂ, ਉਸ ਤੋਂ ਉੱਪਰ ਦੀ ਕਾਰਵਾਈ ਕਰਨ ਤਾਂ ਕਿ ਉਹਨਾਂ ਨੂੰ ਪਤਾ ਲੱਗੇ। ਇਹ ਪਾਣੀ ਬੰਦ ਕਰਨ ਨਾਲ ਨਹੀਂ, ਉਹ ਪਾਣੀ ਬੰਦ ਕਰਤਾ, ਚਲੋ ਹੁਣ ਮੈਂ ਕਹਾਂਗਾ ਕਿ ਐਵੇਂ ਪਾਕਿਸਤਾਨ ਦੇ ਹਮਦਰਦੀ ਹੈ। ਉਹ ਪਾਕਿਸਤਾਨ ਦੇ ਵਿੱਚ ਜੇ ਅਗਰ 17 ਕਰੋੜ ਦੀ ਆਬਾਦੀ ਹੈ, ਉਹਦੇ ਵਿੱਚ 40 ਲੱਖ ਬੰਦਾ ਗੰਦਾ ਵਾ, ਤੇ ਬਾਕੀ ਜਿਹੜੇ 16 ਕਰੋੜ 60 ਲੱਖ ਦੀ ਆਬਾਦੀ ਹੈ, ਉਹ ਵਿਚਾਰੇ ਵੀ ਖੇਤੀਬਾੜੀ ਕਰਦੇ ਆ, ਉਹ ਵੀ ਮਰ ਗਏ ਇਹਨਾਂ ਚੱਕਰ 'ਚ। ਜਿਵੇਂ ਕਸ਼ਮੀਰੀ ਮਰੇ, ਉਹ ਵੀ ਵਿਚਾਰੇ ਮਰ ਗਏ। ਹੁਣ ਅਸੀਂ ਆ ਸਾਡੇ ਜੇ ਹਿੰਦੁਸਤਾਨ ਦੇ ਵਿੱਚ ਵੀ ਆਪਾਂ ਕਹਿੰਦੇ ਆ ਕੁਝ ਗੰਦੇ ਬੰਦੇ ਹੈਗੇ ਨੇ ਜਿਹੜੇ ਟੈਰਰਿਜ਼ਮ ਕਰਦੇ ਨੇ, ਆਤੰਕਵਾਦ ਨੂੰ ਫੰਡਿੰਗ ਕਰਦੇ ਨੇ, ਉਹਨਾਂ ਦੇ ਚੱਕਰ 'ਚ ਅਸੀਂ ਤਾਂ ਨਹੀਂ ਗੰਦੇ ਨਾ, ਉਹਦੇ 'ਚ ਅਸੀਂ ਵੀ ਮਾਰੇ ਜਾਵਾਂਗੇ ਨਾ ਜੇ ਕੋਈ ਦੂਜੀ ਕੰਟਰੀ ਸਾਡੇ ਤੇ ਬੈਨ ਲਾਏਗੀ। ਇਸ ਕਰਕੇ ਉਹਦਾ ਕੋਈ ਸੋਲੂਸ਼ਨ ਹੈ, ਬੈਨ ਲਾਉਣ ਨਾਲ ਨਹੀਂ ਹੁੰਦਾ ਕਿ ਪਾਣੀ ਸਮਝੌਤਾ ਰੱਦ ਕਰ ਦਿਓ। ਜਿਹੜੇ ਪਾਕਿਸਤਾਨੀ ਹਾਂ, ਪਾਕਿਸਤਾਨੀ ਇੱਧਰ ਆਏ ਨੇ, ਕੋਈ ਵਿਚਾਰਾ ਘੁੰਮਣ ਆਇਆ ਰਿਸ਼ਤੇਦਾਰ ਕੋਲ, ਬੜੀ ਮੁਸ਼ਕਲ ਨਾਲ ਵੀਜ਼ੇ ਮਿਲਦੇ ਨੇ।
ਸੋਚ ਵਿਚਾਰ ਕੇ ਕਰਨਾ।
ਕੋਈ ਵਿਚਾਰਾ ਆਪਣਾ ਇਲਾਜ ਲਈ ਆਇਆ, ਉੱਥੇ ਇਲਾਜ ਮਹਿੰਗਾ, ਸਾਡੇ ਭਾਰਤ 'ਚ ਇਲਾਜ ਸਸਤਾ ਹੈ, 48 ਘੰਟੇ 'ਚ ਛੱਡੋ ਜੀ, ਪਾਕਿਸਤਾਨ ਵਾਪਸ ਜਾਓ। ਕਰੋ, ਮੈਂ ਕਹਿੰਦਾ ਸਖਤੀ ਕਰੋ, ਪਰ ਨਜਾਇਜ਼ ਕਿਸੇ ਤੇ ਸਖਤੀ ਨਹੀਂ ਹੋਣੀ ਚਾਹੀਦੀ। ਇਸ ਚੀਜ਼ ਦਾ, ਹਰ ਚੀਜ਼ ਦਾ ਵਿਚਾਰ ਸੋਚ ਸਮਝ ਕੇ ਕਰਨਾ ਚਾਹੀਦਾ ਤਾਂ ਕਿ ਕਿਸੇ ਦੇ ਘਰ ਦਾ ਚੁੱਲ੍ਹਾ ਨਾ ਬੰਦ ਹੋਏ। ਜਿਹਦੇ ਘਰ ਦਾ ਚੁੱਲ੍ਹਾ ਬੰਦ ਹੁੰਦਾ ਨਾ, ਉਹਨੂੰ ਪਤਾ ਲੱਗਦਾ ਕਿ ਜਿਹਨੇ ਸਵੇਰੇ ਕਮਾਣੀ ਤੇ ਰਾਤੀ ਅਗਲੇ ਮੁਸਲਮਾਨ ਭਾਈਚਾਰੇ ਤਾਂ ਵੈਸੇ ਹੀ 7 8 8 ਬੱਚੇ ਹੁੰਦੇ ਨੇ, ਤੇ ਉਹਨਾਂ ਦੇ ਵਿਚਾਰੇ ਸੱਤ, ਕਿਸੇ ਦੇ 7 ਬੱਚੇ, ਕਿਸੇ ਦੇ 6 ਬੱਚੇ, ਘਰ ਦਾ ਗੁਜ਼ਾਰਾ ਕਿਵੇਂ ਕਰੇਗਾ? ਜਿਹੜਾ ਬੰਦਾ ਆਮ ਹੈ ਨਾ, ਜਦੋਂ ਆਪਣੀ ਰੋਟੀ ਤੋਂ ਮੁਹਤਾਜ ਹੋ ਜਾਏਗਾ, ਉਹ ਗਲਤ ਪਾਸੇ ਜਾਏਗਾ। ਜਿਹੜਾ ਸਹੀ ਆ, ਉਹ ਵੀ ਫਿਰ ਉਹਨੂੰ ਜਦੋਂ ਬੰਦੇ ਨੂੰ ਕਹਿੰਦਾ ਨਾ ਬੇਰੋਜ਼ਗਾਰ ਹੈ, ਉਹਦਾ ਦਿਮਾਗ ਜਿੱਧਰ ਲਾਣਗੇ, ਜਿੱਧਰ ਉਹਨੂੰ ਸਮਝਾਣਗੇ, ਉੱਧਰ ਜਾਏਗਾ ਉਹ।
ਇਹ ਬਹੁਤ ਨਿੰਦਨੀय ਹੈ। ਕਮੀ ਬੇਸ਼ੱਕ ਸਰਕਾਰਾਂ ਵੱਲੋਂ ਰਹੀ ਹੋਵੇ, ਬੇਸ਼ੱਕ ਕਿਸੇ ਪਾਸੋਂ ਰਹੀ ਹੋਵੇ, ਲੇਕਿਨ ਮਰੇ ਤੇ ਨਿਰਦੋਸ਼ ਨੇ। ਦੇਸ਼ ਹਰ ਵਾਰ ਐਡੀ ਵੱਡੀ ਕੀਮਤ ਆਪਣੀ ਜਨਤਾ ਦੀ ਦਿੰਦਾ ਹੈ। ਸਰਕਾਰਾਂ ਨੂੰ ਹੁਣ ਇਹਦਾ ਪੱਕਾ ਇਲਾਜ ਕਰਨਾ ਚਾਹੀਦਾ। ਸਵਾਲ ਇੱਕ ਹੋਰ ਇੱਥੇ ਮੈਂ ਐਡ ਔਨ ਕਰ ਦਾਂਗਾ ਕਿ ਇੱਥੇ ਧਰਮ ਦੀ ਗੱਲ ਨਾ ਕਰੋ। ਮੈਂ 1984 ਦਾ ਖੁਦ ਪੀੜਿਤ ਹਾਂ। ਜੇ ਉਸ ਵਕਤ ਦੇਸ਼ ਵਿੱਚ ਦੰਗੇ ਹੋਏ ਤੇ ਕਹਿਣ ਨੂੰ ਕਹਿੰਦੇ ਕੋਈ ਇੱਕ ਧਰਮ ਦਾ ਨਾਮ ਲੈਂਦੇ, ਮੈਂ ਕਿਸੇ ਧਰਮ ਦਾ ਨਾਮ ਨਹੀਂ ਲੈਂਦਾ, ਤੇ ਉਹੀ ਧਰਮ ਦੇ ਲੋਕਾਂ ਨੇ ਸਾਨੂੰ ਬਚਾਇਆ ਵੀ ਸੀ। ਤੇ ਅੱਜ ਜੇ ਪਹਿਲਗਾਮ 'ਚ ਇਹ ਕੰਮ ਹੋਇਆ, ਇੱਕ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ, ਮੈਂ ਦੇਖ ਰਿਹਾ ਲੇਕਿਨ ਮੈਂ ਇੱਥੇ ਯਾਦ ਦਿਲਾ ਦਿੰਦਾ, ਉੱਥੇ ਉਹੀ ਧਰਮ ਦੇ ਕਈ ਲੋਕਾਂ ਨੇ ਜਾਨ ਬਚਾਈ ਸੀ। ਮਨੁੱਖਤਾ ਨੂੰ ਤੁਸੀਂ ਹਿੰਦੁਸਤਾਨ ਦੇ ਵਿੱਚ ਨਾ ਟਾਰਗੇਟ ਕਰੋ, ਧਰਮ ਨੂੰ ਨਾ ਟਾਰਗੇਟ ਕਰੋ। ਆਮ ਜਨਤਾ ਨੂੰ ਇਹੀ ਕਹਿਣਾ ਕਿ ਇਹ ਜਿਹੜਾ ਹਾਦਸਾ ਹੈ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਦੇਸ਼ ਵਿੱਚ ਨਾ ਅਸੀਂ ਇਹ ਜਿਹੜੀ ਵੰਡੀ ਪਈ ਹੋਈ ਹੈ ਨਾ ਹਿੰਦੂ, ਮੁਸਲਿਮ, ਸਿੱਖ, ਈਸਾਈ ਤੇ ਜਾਤਾਂ ਪਾਤਾਂ ਦੀ, ਜਿੰਨੀ ਦੇਰ ਤੱਕ ਇਹ ਨਹੀਂ ਖਤਮ ਕਰਾਂਗੇ, ਦੇਸ਼ ਵਿੱਚ ਇਹ ਵਾਲੀ ਘਟਨਾਵਾਂ ਸ਼ਾਇਦ, ਮੈਂ ਮਾਫੀ ਚਾਹੁੰਦਾ ਗੱਲ ਕਹਿੰਦੇ ਬੜਾ ਔਖਾ ਕਹਿ ਰਿਹਾ, ਸ਼ਾਇਦ ਫਿਰ ਹੋ ਸਕਦੀਆਂ ਨੇ, ਨਾ ਹੋਣ ਤੇ ਗੁਰੂ ਨਾਨਕ ਦੇ ਅੱਗੇ ਇਹੀ ਅਰਦਾਸ ਕਰਦੇ ਇਹੋ ਜਿਹਾ ਨਾ ਹੋਏ। ਲੇਕਿਨ ਜੇ ਅਸੀਂ ਇਸ ਤਰ੍ਹਾਂ ਹੀ ਡਿਵਾਈਡ ਰਵਾਂਗੇ ਤੇ ਇਹਨਾਂ ਨੂੰ ਰੋਕੇਗਾ ਕੌਣ? ਅਸੀਂ ਹੀ ਜ਼ਿੰਮੇਵਾਰ ਹਾਂ ਕਿਸੇ ਹੱਦ ਤੱਕ। ਅਸੀਂ ਸਰਕਾਰਾਂ ਵੀ ਉਹੀ ਚੁਣਦੇ ਹਾਂ ਜਿਹੜੀ ਧਰਮ ਦੇ ਉੱਤੇ ਰਾਜਨੀਤੀ ਕਰਦੀ ਹੈ, ਤੇ ਕਿਤੇ ਨਾ ਕਿਤੇ ਸਾਨੂੰ ਐਜੂਕੇਟ ਹੋਣਾ ਪਏਗਾ, ਵੋਟਰਾਂ ਨੂੰ ਸਮਝਣਾ ਪਏਗਾ ਕਿ ਅਸੀਂ ਪੜ੍ਹੇ ਲਿਖੇ ਕੈਂਡੀਡੇਟ ਚੁਣੀਏ ਤਾਂ ਕਿ ਉਹ ਦੇਸ਼ ਦੀ ਰੱਖਿਆ ਕਰ ਸਕਣ।
ਜੀ, ਜਿਵੇਂ ਕਿ ਤੁਸੀਂ ਕਿਹਾ ਵੀ 84 ਤੁਸੀਂ ਹੰਢਾਈ ਹੈ, ਤਾਂ ਉਸ ਹਿਸਾਬ ਨਾਲ ਲੱਗਦਾ ਹੈ ਕਿ ਉਹੀ ਸੇਮ ਵਾਕਿਏ ਹੋ ਰਹੇ ਨੇ, ਜਿਵੇਂ ਪਹਿਲੇ ਸਿੱਖਾਂ ਨੂੰ ਕੱਢ ਕੱਢ ਕੇ ਮਾਰਿਆ ਜਾਂਦਾ ਸੀ ਤੇ ਹੁਣ ਹਿੰਦੂਆਂ ਦਾ ਨਾਮ ਲੈ ਕੇ ਉਹਨਾਂ ਨੂੰ ਮਾਰਿਆ ਜਾ ਰਿਹਾ।
ਦੇਖੋ, ਮੈਂ ਫਿਰ ਇਹ ਸੰਵੇਦਨਸ਼ੀਲ ਮੁੱਦਾ ਹੈ, ਇਹਦੇ ਤੇ ਕੁਝ ਜ਼ਿਆਦਾ ਬੋਲਣਾ ਪਸੰਦ ਨਹੀਂ ਕਰਾਂਗਾ। 84 ਨਾਲ ਇਹਨੂੰ ਨਾ ਕੰਪੇਅਰ ਕਰੋ। 30,000 ਉੱਥੇ ਦੇ 30,000 ਬੰਦਾ, ਸ਼ਾਇਦ 20,000 ਹੋਣਾ ਹੈ, 30 ਬੰਦੇ ਸੀ। ਬੰਦਾ ਤੇ ਇੱਕ ਵੀ ਗਲਤ ਮਰ ਜਾਏ ਤੇ ਬੜਾ ਅਫਸੋਸ ਹੁੰਦਾ ਹੈ। ਲੇਕਿਨ ਇਹ 84 ਤੋਂ ਬਾਅਦ ਵੀ ਅਗਰ ਆਪਾਂ ਅਜੇ ਤੱਕ ਇਸ ਤਰ੍ਹਾਂ ਹੀ ਚੱਲ ਰਹੇ ਹਾਂ ਤੇ ਸਾਡਾ ਦੇਸ਼ ਅੱਜ 40 ਸਾਲ ਬਾਅਦ ਵੀ ਉਹੀ ਕੁਛ ਹੈ, ਉਹੀ ਧਰਮ ਦੀ ਰਾਜਨੀਤੀ ਹੋ ਰਹੀ ਹੈ, ਉਹੀ ਧਰਮਾਂ ਦੇ ਉੱਤੇ ਲੜਾਈ ਹੋ ਰਹੀ ਹੈ। ਹਾਂ, ਇਹਦਾ ਬਹੁਤ ਵੱਡਾ ਸਾਡਾ ਦੁਰਭਾਗਯ ਹੈ ਕਿ ਸਾਡਾ ਜਿਹੜਾ ਬਾਰਡਰ ਸ਼ੇਅਰ ਕਰਦਾ, ਹੋਰ ਬਹੁਤ ਵੱਡਾ ਬਾਰਡਰ ਸ਼ੇਅਰ ਕਰਦਾ ਉਹ ਪਾਕਿਸਤਾਨ, ਜੋ ਸਾਡੇ 'ਚ ਹੀ ਨਿਕਲਿਆ। ਬਟ ਮੈਂ ਤੁਹਾਡੀ ਵੀਡੀਓ ਮਾਰਫਤ ਅਮਿਤ ਸ਼ਾਹ ਤੇ ਮੋਦੀ ਜੀ ਨੂੰ ਇੱਕ ਆਹਵਾਨ ਕਰਨਾ ਚਾਹੁੰਦਾ ਕਿ ਇੱਕ ਐਸਾ ਐਕਸ਼ਨ ਲਓ, ਘੱਟੋ ਘੱਟ ਆਪਣਾ ਜਿਹੜਾ ਅਧਿਕ੍ਰਿਤ ਕਸ਼ਮੀਰ ਜੋ ਸਾਡੇ ਤੋਂ ਲਿਆ ਗਿਆ ਸੀ, ਇਹ ਵੇਲਾ ਉਹ ਵਾਪਸ ਲੈਣ ਦਾ, ਤਾਂ ਕਿ ਅਸੀਂ ਉਹਨਾਂ ਨੂੰ ਇਹ ਦਿਖਾਈਏ ਕਿ ਤੁਸੀਂ ਸਾਡੇ 30 ਮਾਰੋਗੇ ਤੇ ਅਸੀਂ ਤੁਹਾਨੂੰ ਫਿਰ ਡਿਵਾਈਡ ਕਰ ਦਾਂਗੇ, ਜਿਸ ਤਰ੍ਹਾਂ ਇੰਦਰਾ ਗਾਂਧੀ ਨੇ ਬੰਗਲਾਦੇਸ਼ ਅਲੱਗ ਕਰਕੇ ਪਾਕਿਸਤਾਨ ਦਾ ਜੋ ਹਾਲ ਕੀਤਾ ਸੀ। ਅੱਜ ਵੇਲਾ ਪਾਕਿਸਤਾਨ ਦੇ ਖਿਲਾਫ ਸਖਤ ਐਕਸ਼ਨ ਲੈਣ ਦਾ ਹੈ। ਪਾਣੀ ਰੋਕਣ ਨਾਲ ਕੁਝ ਨਹੀਂ ਹੋਣਾ, ਇਹਨਾਂ ਦੀ ਜਿਹੜੀ ਬਾਣੀ ਵੀ ਹੈ ਜ਼ਹਿਰੀਲੀ, ਉਹ ਵੀ ਰੋਕਣੀ ਪਏਗੀ।